ਮਾਨ ਬੈੱਡ ਜਿੰਨੀ ਚੌੜੀ ਆ, ਬਾਹਲਾ ਭੈੜਾ ਜੰਗਾਲ ਆ ਯਾਰ।
ਨਹੀਂ,
ਕਹਿੰਦਾ ਹੋਊਗੀ ਉੱਤੋਂ ਤਿੰਨ ਫੁੱਟ ਦੇ ਆਸ-ਪਾਸ।
ਬਾਲੀ ਚੌੜੀ ਚਾਪਟੀ ਆ ਬਾਈ। ਹੁਣ ਤੂੰ ਐਂ ਦੇਖ ਵੀ ਚੌਥੇ ਡੰਗ ਚੌਦਾਂ ਕਿਲੋ ਬੋਲੀ ਕਹਿਣ ਦੀਆਂ ਗੱਲਾਂ ਹੁੰਦੀਆਂ, ਖਾਲੀ ਹੁੰਦੀ ਥੱਲੇ ਚੌਦਾਂ ਕਿਲੋ ਬੋਲਾ।
ਐਡੇ ਐਡੇ ਜਾਨਵਰ ਜੇ ਆਪਾਂ ਗੱਲ ਕਰ ਲਈਏ ਯਾਰ ਮੁਸ਼ਕਲ ਘੜੀਆਂ।
ਆਪਾਂ ਅਗਲਾ ਕਹਿ ਦਿੰਦਾ ਹਰੇਕ ਵੀ ਮੇਰੇ ਕੋਲੇ ਮਈਆਂ ਨੇ, ਪਰ ਐ ਬਾਈ ਜਿਹਨੇ ਦਿਲਦਾਰ ਹੋ ਕੇ ਮੁੱਲ ਲਾਉਣਾ ਜਾਨਵਰ ਇੱਥੇ ਆ ਕੇ ਲੈ ਜੇ, ਐਂ ਥੋੜੀ ਆ ਵੀ ਆਪਣੇ ਜਾਨਵਰ ਦਾ ਮੋੜ ਇੱਧਰ ਬਾਈ
ਤੇ ਲੇਵਾ ਪਛਾਣ ਨੂੰ ਵੀ ਫੁੱਲਾ ਤੇ ਅਗਲੇ ਥਣ ਤੋਂ ਜੇ ਗੱਲ ਕਰ ਲਈਏ ਫੁੱਟ ਦੇ ਏੜ ਗੇੜ ਅਗਲੇ ਅਗਲੇ ਬੰਨਿਓ ਲੇਵਾ ਅਗਲੇ ਬੰਨੇ ਵੀ ਆ, ਥਣ ਤੇ ਅਗਲੇ ਬੰਨੇ ਆ ਜਾ।
ਹੌਲੀ ਮੋੜੀ ਪੁੱਤ, ਬਾਰੀ ਬੰਦੀ ਉਧਰ ਹੀ ਲੈ ਜਾ, ਹੌਲੀ ਹੌਲੀ ਹੌਲੀ।
ਉਧਰਲੇ ਪਾਸੇ ਵੀ ਖੜੀਆਂ ਨੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਇਹ ਆ ਗਈ ਪੰਜਾਬ ਵਾਲੀ ਜਰਸੀ। ਇਹ ਕਿੰਨੇ ਦਿਨ ਕੱਢੂਗੀ?
ਇਹ ਹਫਤਾ ਕੁ ਰਹਿੰਦਾ ਬਾਈ GuRi, ਬਹੁਤ ਚੰਗਾ ਜਾਨਵਰ।
ਇੱਕ ਹਫਤਾ। ਇਹਦਾ ਕੀ ਰਿਕਾਰਡ ਰਿਹਾ?
ਇਹਦਾ ਰਿਕਾਰਡ ਚੌਵੀ ਪੱਚੀ ਕਿਲੋ ਦੁੱਧ ਆ।
ਇੱਧਰ ਆਪਾਂ ਆ ਗਏ ਐਚ ਐਫ ਵਾਲੇ ਅਪਾਰਟਮੈਂਟ ਚ।
ਅੱਠ ਪੁੱਤ ਓਏ।
ਆਹ ਤਾਂ ਮੈਨੂੰ ਪਹਿਲਾਂ ਨਹੀਂ ਲੱਗਦੀ ਹੈ।
ਇਹ ਪਹਿਲਣ ਗਰਲੈਂਡੋ ਆ।
ਹੈ ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਸਮਰਾ ਡੇਅਰੀ ਫਾਰਮ ਤੇ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ, ਨੇੜੇ ਰਹਿ ਜਾਂਦੀ ਆ ਧਨੌਲਾ ਮੰਡੀ। ਬਾਈ ਪ੍ਰਦੀਪ ਕੋਲੇ ਪਹੁੰਚੇ ਆ। ਜਾਨਵਰ ਦਿਖਾਵਾਂਗੇ ਸੱਜਣੋ, ਜਮਾਂ ਟੌਪ ਕੁਆਲਿਟੀ ਦੇ ਜਾਨਵਰ ਦਿਖਾਵਾਂਗੇ। ਪਹਿਲਾ ਦੂਜਾ ਸੂਆ ਮੋਹਰਾ ਨਸਲ ਦੀਆਂ ਝੋਟੀਆਂ ਦਿਖਾਵਾਂਗੇ, ਇੱਕ ਬੂਰੀ ਦਿਖਾਵਾਂਗੇ ਤੇ ਤਿੰਨ ਦਿਖਾਵਾਂਗੇ ਸੱਜਣੋ ਮੀਣੀਆਂ ਝੋਟੀਆਂ ਵੀ ਐ ਟੌਪ ਕੁਆਲਿਟੀ ਦੀਆਂ। ਵੀਹ ਤੋਂ ਬਾਈ ਝੋਟੀਆਂ ਦਿਖਾਵਾਂਗੇ ਤੇ ਬਾਰਾਂ ਤੋਂ ਪੰਦਰਾਂ ਦਿਖਾਵਾਂਗੇ ਸੱਜਣੋ ਗਾਵਾਂ। ਆ ਜਾ ਗੱਗੀ ਓਏ, ਇੱਧਰ ਨੂੰ ਲੈ ਆ ਕੈਮਰਾ ਮੋੜ ਲਾ। ਹੋਰ ਪ੍ਰਦੀਪ ਕੀ ਹਾਲ ਚਾਲ ਹੈ?
ਬਹੁਤ ਵਧੀਆ ਵੀਰੇ।
ਚੜ੍ਹਦੀ ਕਲਾ।
ਹਾਂ ਵੀਰੇ ਚੜ੍ਹਦੀ ਹਾਂ ਬਾਈ।
ਹਾਂ, ਇੱਥੋਂ ਕਰ ਲਈਏ ਸ਼ੁਰੂ ਹਨਾ। ਹਾਂ, ਆ ਝੋਟੀ ਖੋਲ ਕੇ ਤੋੜ ਦੇ, ਨਾਲ ਇਹਦਾ ਦੱਸ ਦੇ ਸੂਆ ਕਿਹੜਾ।
ਇਹ ਬਾਈ ਦੂਜਾ ਸੂਆ,
ਸੂਆ ਦੂਜਾ।
ਇਹ ਪਰਸੋਂ ਸੂਈ ਆ ਬਾਈ।
ਕਿੰਨੇ ਕੁ ਦਿਨ ਹੋ ਗਏ ਸੂਈ? ਕਿੰਨੀ ਕੁ ਬੋਲੀ ਆ ਹੁਣ?
ਬੋਲੀ ਬਾਈ ਹੁਣ ਬਾਰਾਂ ਕਿਲੋ ਹੈਗੀ ਆ। ਇੱਕ ਪਹਿਲੇ ਨੰਬਰ ਤੇ ਵੀਰੇ ਗੱਲ ਹੋਰ ਆ ਹਨਾ, ਵੀ ਦੇਖ ਕੋਈ ਵੀ ਬਾਈ ਪਸ਼ੂ ਲੈਂਦਾ ਚਾਹੇ ਸਾਡੇ ਕੋਲ ਜਿਹੜਾ ਤਾਂ ਆਨਲਾਈਨ ਲੈਂਦਾ, ਚਲੋ ਉਹਦਾ ਗੱਲ ਅਸੀਂ ਆਪਾਂ ਅਗਲੇ ਨੂੰ ਕਹਿ ਕੇ ਦਿੰਨੇ ਆ।
ਹਾਂਜੀ ਠੀਕ ਹੈ ਗੱਲ। ਹਾਂਜੀ ਹਾਂਜੀ
ਬਾਕੀ ਵੀਰੇ ਆਪਦੀ ਦੇਖ ਤਸੱਲੀ ਕਰਕੇ ਲੈ ਕੇ ਜਾਓ, ਮਗਰੋਂ ਮਾੜਾ ਚੰਗਾ ਕਹਿਣ ਨਾਲੋਂ ਪਹਿਲਾਂ ਆਪਦੀ ਠੋਕ ਵਜਾ ਕੇ ਲੈ ਕੇ ਜਾਓ।
ਠੀਕ ਹੈ ਗੱਲ।
ਤਾਂ ਆਪਣੇ ਕੋਲੇ ਜਾਨਵਰ ਆਉਂਦੇ ਨੇ ਵੀਰੇ ਟਿੱਪ ਟੌਪ, ਆਪਾਂ ਨੂੰ ਕੋਈ ਉਹ ਨਹੀਂ ਹੈਗਾ ਹਨਾ ਵੀ।
ਆ ਜਾਨਵਰ ਆਉਂਦੇ ਨੇ, ਜਾਨਵਰ ਜਾਨਵਰ ਆਉਂਦੇ ਨੇ ਟਿੱਪ ਟੌਪ।
ਬਾਕੀ ਤਸੱਲੀ ਕਰਕੇ ਲੈ ਕੇ ਜਾਓ ਵੀਰੇ ਆਪਦੀ, ਪੈਸੇ ਲਾਉਣੇ ਨੇ ਜਦੋਂ ਹਨਾ।
ਗੱਗੀ ਐਂ ਕਰ ਵੀ ਇਹਨੂੰ ਅੰਡੈਵਰ ਵਰਗੀ ਝੋਟੀ ਆ, ਤੇ ਨੌ ਅੰਡੈਵਰ ਹੀ ਦੇਊਂਗਾ ਮੈਨੂੰ, ਸਮਾਰ ਕੇ ਦਿਖਾ ਦਿਆ ਨਾ, ਦਵਾ ਦੇ ਕਿਹੜਾ ਸਮਾਰ ਕੇ।
GuRi ਵੀਰੇ ਅਠਾਰਾਂ ਤੋਂ ਵੀਹ ਕਿਲੋ ਦੁੱਧ ਝੋਟੀ ਹੈ, ਦੁੱਧ ਨਾਰਮਲ ਦੂ।
ਹਾਂਜੀ,
ਹੁਣ ਖਾਲੀ ਹੁੰਦੀ ਤਾਂ ਮੰਨ ਲਾ ਚਾਰ ਦਿਨਾਂ ਦੀ ਸੂਈ ਦਾ ਬਾਰਾਂ ਕਿਲੋ ਨੈਟ ਤਿਆਰ ਆ।
ਚਾਰ ਦਿਨਾਂ ਦੀ ਸੂਈ ਦਾ ਬਾਰਾਂ ਕਿਲੋ ਰੈਡੀ ਦਾ।
ਕਿਉਂਕਿ ਆਪਾਂ ਕਿਹੜਾ ਕੋਈ ਵੀਡੀਓ ਬਣਾਉਣ ਦੇ ਮਾਰੇ ਨੇ ਵੀ ਇਹਨਾਂ ਨੂੰ ਦੁੱਧ ਵੀ ਵੇਖਣ ਛੱਡ ਡੰਗ ਤੇ ਹੁਣ ਬਾਈ ਟਾਈਮ ਲਾ ਲਾ ਵੀ ਪੰਜ ਵੱਜ ਕੇ ਵੀਹ ਮਿੰਟ ਹੋ ਗਏ ਪੂਰੇ।
ਆ ਇੱਕ ਪੰਜ ਵੱਜ ਕੇ ਵੀਹ ਮਿੰਟ ਹੋ ਗਏ ਚਵਾਈਆਂ ਦਾ ਇਹਨਾਂ ਦਾ, ਹਲੇ ਮੇਰਾ ਖਿਆਲ ਹੈ ਚਾਲੀ ਕੁ ਮਿੰਟਾਂ ਦਾ ਏੜ ਗੇੜ ਪਿਆ।
ਹਾਂ ਹਾਂ ਵੀਰੇ, ਆਪਾਂ ਝੋਟੀਆਂ ਕੁਛ ਤਿੰਨ ਕੁ ਆਪਾਂ ਲੈਬ ਵੀ ਚਵਾਵਾਂਗੇ ਜਿਹੜੀਆਂ ਦੁੱਧ ਤਿਆਰੀ ਦੇ ਨੇੜੇ ਕਰੀ ਖੜੀਆਂ ਨੇ।
ਆ ਲੈਬ ਹਰ ਹਫਤੇ ਸੱਜਣੋ ਆਪਣੇ ਪੇਜ ਐਸੇ ਨਾਮ ਤੇ ਪੇਜ ਤੋਂ ਲੈਬ ਚਵਾ ਕਰਾਂਗੇ।
ਹਫਤੇ ਦੇ ਹਫਤੇ ਦੋ ਤਿੰਨ ਝੋਟੀਆਂ ਬਾਈ ਚਵਾਇਆ ਕਰਾਂਗੇ ਆਪਾਂ
ਤੇ ਗੱਗੀ ਬਾਡੀ ਬੂਡੀ ਸਮਾਰ ਕੇ ਦਿਖਾ ਦੇ, ਸਿੰਗ ਸੁੰਗ ਦੀ ਕੁਆਲਿਟੀ।
ਵੀਰੇ। ਸਾਰਾ ਓਰੀਜਨਲ ਸਿੰਘ ਆ, ਹਲੇ ਮੰਨ ਕੇ ਆਪਾਂ ਕੁਛ ਨਹੀਂ ਹੋ ਕਰਿਆ ਇਹਨੂੰ।
ਪੈਸੇ ਕਿੰਨੇ ਲਵਾਂਗੇ ਗੱਗੀ ਇਹਦੇ?
ਇਹਦਾ ਬਾਈ ਆਪਾਂ ਦੇਣ ਲੈਣ ਜਿਹੜੇ ਰੇਟ ਕਰਾਂਗੇ ਹਨਾ।
ਜਮੀ ਫਿਕਸ ਜਿਹਾ ਹੀ ਕਰ ਦੇ ਜਮਾ।
ਬਾਕੀ ਕੋਲੇ ਆ ਕੇ ਬਾਈ ਤਸੱਲੀ ਕਰ ਲਓ ਆਪਦੀ ਹਨਾ, ਵੀ ਇਹ ਨਹੀਂ ਹੈਗਾ ਵੀ ਆਪਾਂ ਵੀਡੀਓ 'ਚ ਵੱਡੀ ਛੋਟੀ ਚੀਜ਼ ਦਿਖਾਵਾਂਗੇ, ਤੇ ਬਾਕੀ ਕੋਲੇ ਆ ਕੇ ਆਪਦੀ ਤਸੱਲੀ ਕਰਕੇ ਲੈ ਜਿਓ।
ਠੀਕ, ਹਾਂਜੀ ਹਾਂਜੀ ਹਾਂਜੀ। ਪੈਸੇ
ਇਹਦਾ ਦੇਣ ਲੈਣ ਇੱਕ ਪੰਤਾਲੀ ਆ ਬਾਈ।
ਇਹ ਦੇ ਦਾਂਗੇ ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ।
ਬਾਕੀ ਵੀਰੇ ਕਹਿਣ ਦੀਆਂ ਗੱਲਾਂ ਦੇਖ, ਵਿੱਚ ਵੀ ਕਹਿੰਦੇ ਨੇ ਰੇਟ ਜ਼ਿਆਦੇ ਆ ਬਾਈ, ਇਦਾਂ ਦੇ ਜਾਨਵਰ ਘਰ ਘਰ ਨਹੀਂ ਹੋਣਗੇ, ਇਸ ਚੀਜ਼ ਦਾ ਦਾਅਵਾ ਆਪਣਾ।
ਹਾਂ, ਲੇਵਾ ਲੂਵਾ ਦਿਖਾ ਦੇ ਸਮਾਰ ਕੇ ਜਮਾ।
ਵੇਚਦੇ ਚਲੋ ਆਪਾਂ ਸਾਰੇ ਬੰਦੇ ਵੇਚਦੇ ਆ ਜਾਨਵਰ, ਪਰ ਇਦਾਂ ਦੇ ਜਾਨਵਰ ਜਿੱਦਾਂ ਦੀ ਕੁਆਲਿਟੀ ਆਪਾਂ ਰੱਖਾਂਗੇ ਹਰ ਕੋਈ ਨਹੀਂ ਰੱਖਦਾ ਬਾਈ।
ਹਾਂਜੀ ਹਾਂਜੀ। ਹਾਂ, ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਕਿਉਂਕਿ ਕੁਆਲਿਟੀ ਆ ਜਿਹੜੀ, ਕੁਆਲਿਟੀ ਪੈਸੇ ਲਾ ਕੇ ਮਿਲਦੀ ਆ।
ਆਹ ਵੀਰੇ ਮੁੱਲ ਲਾਏ ਬਿਨਾਂ ਨਹੀਂ ਮਿਲਦੀਆਂ।
ਹਾਂ, ਮੁੱਲ ਲਾਏ ਤੂੰ ਕੁਆਲਿਟੀ ਮਿਲੂ, ਦੇਸੀ ਘਿਓ ਦਾ ਦੇਸੀ ਦੇ ਮੁੱਲ ਹੀ ਮਿਲੂਗਾ, ਦਸੌਰੂ ਦਸੌਰੂ ਦੇ ਮੁੱਲ ਹੀ ਮਿਲੂਗਾ।
ਇਹ ਕੱਟ ਇਹ ਕੱਟੀ ਥੱਲੇ ਹੁਣ ਦੁੱਧ ਤਿਆਰ ਆ ਬਾਈ, ਦੂਜਾ ਸੂਆ ਹੁਣ ਮੰਨ ਕੇ ਪੰਦਰਾਂ ਤੋਂ ਸੋਲਾਂ ਕਿਲੋ ਤਿਆਰ ਹੈ, ਲੈ ਵੀ ਚੁਆਵਾਂਗੇ ਆਪਾਂ ਅੱਜ।
ਦੂਜਾ ਸੂਆ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀਰੇ ਅੱਜ ਛੇ ਦਿਨ ਹੋ ਗਏ ਸੂਈ ਨੂੰ।
ਛੇ ਦਿਨ ਸੂਈ ਨੂੰ ਹੋ ਗਏ, ਪੰਦਰਾਂ ਕਿਲੋ ਦੇ ਥੱਲੇ ਰੈਡੀ ਦਾ।
ਹਾਂ, ਦੁੱਧ ਮੰਨ ਕੇ ਨੈਟ ਦੇ ਦੂਗੇ ਅਠਾਰਾਂ ਤੋਂ ਉੱਨੀ ਕਿਲੋ
ਤੇ ਆਰਡਰ ਊਡਰ ਵੀ ਸੱਜਣੋਂ ਬਾ ਕਮਾਲ ਆ, ਤੇ ਕੱਦ ਵਿੱਡ ਵੀ ਚੰਗਾ,
ਵੀਰੇ, ਟਾਈਮ ਤੋਂ ਟਾਈਮ ਸਾਢੇ ਪੰਜ ਤੋਂ ਸਾਢੇ ਪੰਜ ਜਦੋਂ ਮਰਜ਼ੀ ਚੋਲੇ ਕੋਈ ਆ ਕੇ
ਤੇ ਉੱਤੋਂ ਬਾਡੀ ਬੂਡੀ ਵੀ ਚੰਗਾ। ਆਪਣਾ ਚੈਲੰਜ ਆ ਵੀ ਜਿੰਨਾ ਦੁੱਧ ਕਹਾਂਗੇ ਉਦੋਂ ਘੱਟ ਨਹੀਂ ਸਕਦਾ।
ਬਾਈ। ਮੈਂ ਕਿਹਾ ਪਹਿਲਾਂ ਕਹਿੰਦੇ ਆ ਵੀ ਜਿਹੜੀ ਮੱਝ ਲੈਨੇ ਹੋ ਚਾਹੇ ਗਾਂ ਲੈਨੇ ਹੋ ਬਾਈ, ਆਪਦੀ ਤਸੱਲੀ ਕਰਕੇ ਲੈ ਕੇ ਜਾਓ, ਵੀ ਐਵੇਂ ਮੁੜ ਕੇ ਪਤਾ ਕੀ ਹੁੰਦਾ ਅਗਲਾ ਬਾਈ ਐ ਹੋ ਗਿਆ ਐ ਹੋ ਗਿਆ, ਆਪਾਂ ਉਹ ਲਾਂਭਾ ਨਹੀਂ ਲੈਣਾ ਕਿ ਆਪਣਾ ਰੋਜ਼ ਦਾ ਕਿੱਤਾ, ਜਿਹਨੇ ਅੱਜ ਚੀਜ਼ ਵੇਚਣੀ ਮੁੜ ਕੇ ਲੈਣੀ ਨਹੀਂ।
ਹਾਂਜੀ, ਠੀਕ ਆ ਗੱਲ। ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਬਾਈ ਡੇਢ ਲੱਖ ਰੁਪਈਆ ਮਾਨਤਾਨ ਕਰ ਦਿਆਂਗੇ।
ਇਹ ਦੇ ਦਾਂਗੇ ਡੇਢ ਲੱਖ ਦੀ, ਡੇਢ ਚ ਮਾਨਤਾਨ ਕਰ ਦਾਂਗੇ। ਤੇ ਹੁਣ ਮਾਰ ਦੇ ਗੱਗੀ ਆਹ ਝੋਟੀ ਤੇ ਕੈਮਰਾ, ਇਹਦੀ ਕੀ ਗੱਲਬਾਤ ਆ ਪ੍ਰਦੀਪ?
ਇਹਦਾ ਵੀਰੇ ਖਾਲੀ ਹੁੰਦੀ ਦਾ ਗਿਆਰਾਂ ਬਾਰਾਂ ਕਿਲੋ ਬੌਲਾ ਗਾ।
ਅੱਛਾ, ਸੂਆ ਕਿਹੜਾ ਇਹਦਾ?
ਹਾਂ, ਦੂਜਾ ਸੂਆ ਵੀਰੇ।
ਦੂਜਾ ਸੂਆ, ਖਾਲੀ ਹੁੰਦੀ ਥੱਲੇ ਗਿਆਰਾਂ ਬਾਰਾਂ ਇਸ ਟਾਈਮ ਰੈਡੀ ਦਾ।
ਦੁੱਧ ਬਾਈ ਇਹ ਤਕਰੀਬਨ ਚੌਦਾਂ ਕਿਲੋ ਦੁੱਧ ਦੇਊਗੀ, ਜੇ ਆਪਾਂ ਕਹੀਏ ਵੀ ਪਤਾ ਨਹੀਂ ਇਹ ਅਠਾਰਾਂ ਦੂ ਉੱਨੀ ਦੂ, ਕਿਉਂਕਿ ਜਿਹੜੀ ਦੇਣ ਵਾਲੇ ਵੀਰੇ ਉਹੀ ਦੁੱਧ ਉਹਨਾਂ ਦੇਊ ਹਨਾ।
ਹਾਂਜੀ, ਠੀਕ ਆ ਗੱਲ। ਹਾਂ, ਜਿੰਨੀ ਕੁ ਜਿਹਦੀ ਕੰਪੈਸਿਟੀ ਆ।
ਤੇ ਹਾਂ ਬਿਲਕੁਲ ਵੀਰੇ ਜੈ, ਹਾਂ ਕਿਉਂਕਿ ਬਾਡੀ ਹੋਰ ਬਰੀਡ ਪੱਖ ਤੋਂ ਸਾਰੀ ਇੱਕ ਨੰਬਰ ਆ ਇਹ।
ਹਾਂ, ਬਾਡੀ ਬੂਡੀ ਚੰਗੀ ਆ।
ਹਾਂ, ਇਹਦਾ ਇੱਕ ਲੱਖ ਸਤਾਈ ਹਜ਼ਾਰ ਰੁਪਏ ਬਾਈ।
ਇਹਦੇ ਕਿੰਨੇ ਪੈਸੇ ਲਵਾਂਗੇ? ਇਹ ਦੇ ਦਾਂਗੇ ਇੱਕ ਸਤਾਈ ਦੀ। ਤੇ ਹੁਣ ਗੱਗੀ ਸਿੰਘ ਇੱਧਰ ਆ ਜਾ, ਇਹਦਾ ਕੱਦ ਵਿੱਡ ਵੀ ਦਿਖਾ ਦੇ, ਕੱਦ ਵਿੱਡ ਵੀ ਫੁੱਲ ਵੱਡਾ ਝੋਟੀ ਦਾ।
ਇਹ ਕੱਟੀ ਆ ਬਾਈ, ਦੇਖ ਨਾ ਤੂੰ ਦੇਖ, ਉਦਣ ਆਪਾਂ ਤੈਨੂੰ ਇਹ ਵਿਖਾਈ ਸੀ ਕੱਟੀ, ਉਦਣ ਉਹਨੇ ਮੰਨ ਕੇ ਕੱਟੀ ਸੂਈ ਸੀ।
ਹਾਂਜੀ ਹਾਂਜੀ
ਵਿੱਚ ਆਪਣੇ ਜ਼ਿਮੀਂਦਾਰ ਕੀ ਕਰਦੇ ਨੇ, ਜਦੋਂ ਪਸ਼ੂ ਸੂ ਪੈਂਦਾ ਉਹਦੀ ਕਹਿੰਦੇ ਨੇ ਵੀ ਅੱਜ ਹੀ ਦੁੱਧ ਦੇ ਦੇ।
ਹਾਂਜੀ, ਵੀ ਅੱਜੇ ਭਰ ਦੇ ਬਾਲਟਾ।
ਹਾਂ, ਇਹ ਦੋਂਦੀ ਕੱਟੀ ਉਦਣ ਆਪਾਂ ਸਪੈਸ਼ਲ ਵੀਡੀਓ ਦਿਖਾਈ ਸੀ ਇਹਦੀ ਕੱਟੀ ਦੀ, ਉਦਣ ਚਾਰੇ ਥਣਾਂ ਤੇ ਇਹ ਸੂਈ ਸੀ ਆਪਣੇ ਕੋਲ, ਦੋ ਦੰਦ ਆ ਬਾਈ ਦੁੱਧ ਇਹ ਕੱਟੀ ਸਤਾਰਾਂ ਅਠਾਰਾਂ ਕਿਲੋ ਦੁੱਧ ਪਲੂਣ ਦਊਗੀ।
ਹਾਂਜੀ, ਹਾਂ ਹਾਂ, ਉਦੋਂ ਨਾਲੋਂ ਹੁਣ ਤੁਸੀਂ ਇਹਦੇ ਲੇਵੇ 'ਚ ਫਰਕ ਵੀ ਫਰਕ ਵੀ ਦੇਖ ਲਿਓ, ਕਿਉਂਕਿ ਆਪਣੇ ਚੈਨਲ ਤੇ ਲੈਬ।
ਦੇਖ ਦੇਖ ਬਾਰਾਂ ਕਿਲੋ ਗੁਰੀ ਵੀਰੇ ਹੁਣ ਬਾਰਾਂ ਕਿਲੋ ਰੈਡੀ ਆ ਗੁਰੀ ਵੀਰੇ।
ਕਿੰਨੇ ਦਿਨ ਦੀ ਸੂਈ ਹੋਗੀ ਇਹ?
ਉਦਣ ਆਪਾਂ ਵੀਡੀਓ ਬਣਾਈ ਸੀ, ਲਾ ਲਾ ਵੀ ਚਾਰ ਕੁ ਦਿਨ ਹੋ ਗਏ ਆਪਾਂ ਨੂੰ ਜਿੱਦੇ ਲਾਈਵ ਕਰਿਆ ਸੀ ਆਪਾਂ, ਪੰਜ ਕੁ ਦਿਨਾਂ ਦੀ ਗੱਲ ਆ, ਬਾਰਾਂ ਕਿਲੋ ਹੁਣ ਤਿਆਰ ਆ।
ਹਾਂ, ਪੰਜਾਂ ਚਾਰਾਂ ਦਿਨਾਂ ਦੀ ਗੱਲ ਆ। ਇਹ ਕਿੰਨਾ ਕੁ ਪਾ ਦੂਗੀ?
ਆਹ ਵੇਖ ਸੂਲ, ਉਦਣ ਮੰਨ ਕੇ ਬੱਚਾ ਦਿੱਤਾ ਹੀ ਸੀ ਇਹਨੇ, ਦੁੱਧ ਨੈਟ ਸੋਲਾਂ ਕਿਲੋ ਦੋ ਬਾਈ, ਕੋਈ ਰੌਲਾ ਹੀ ਨਹੀਂ।
ਕਿੰਨਾ ਕੁ ਦੁੱਧ ਪਾ ਦੂ ਬਾਈ? ਹਾਂ, ਸੋਲਾਂ ਪਾ ਸਕਦੇ ਆ, ਬਾਡੀ ਬੂਡੀ ਬਹੁਤ ਆ ਹਨਾ।
ਦੇਖ ਤਾਂ ਅਸੀਂ ਕੁਆਲਿਟੀ ਕਿੱਦਾਂ ਬਣਾਈ ਆ।
ਤੇ ਮੇਨ ਗੱਲ ਆ ਜਿਹੜੀ ਯਾਰ, ਇਹਦਾ ਥਣ ਥੁਣ ਵੀ ਚੰਗਾ ਲੱਗਿਆ।
ਹੁਣ ਅਗਲਾ ਬਾਈ ਕਹਿ ਦਿੰਦਾ ਹਨਾ ਵੀ ਯਾਰ ਪੈਸੇ ਮੰਗ ਲਏ ਬਾਈ, ਹੁਣ ਇਹ ਜਾਤ ਆ ਪਿਓਰ ਦੋਂਦੀ ਆ ਜੀ, ਚੌਗੀ ਵੀ ਫ੍ਰੀ ਦੇਵਾਂਗੇ।
ਹਾਂ, ਕੁਆਲਿਟੀ ਆ। ਠੀਕ ਆ ਗੱਲ। ਤੇ ਮੇਨ ਗੱਲ ਆ, ਦੋ ਦੰਦ ਦੇ ਹਿਸਾਬ ਨਾਲ ਲੰਬਾਈ ਲੰਬੂਈ ਵੀ ਫੁੱਲ ਆ, ਤੇ ਕੱਦ ਕਾਠ ਵੀ ਪੂਰਾ ਵੱਡਾ।
ਹਾਂ, ਥੱਲੋਂ ਦੇਖ ਬਹੁਤ ਜ਼ਿਆਦੇ ਬਾਈ
ਲੈ ਤੋੜਦੇ ਆ ਇਹਨੂੰ। ਤੇ ਸੁਭਾਅ ਵੀ ਬੜਾ ਠੰਡਾ ਹਨਾ, ਸੁਭਾਅ ਵੀ ਠੰਡਾ ਸੀ।
ਵੀਰੇ, ਜਾਤ ਤਾਂ ਜਾਤ ਹੀ ਆ, ਦੇਖ
ਲੈ ਇਹਦਾ ਇਹਨੂੰ ਚਲਾ ਦੇ, ਚਲਾ ਦੇ, ਚਲਾ ਦੇ, ਇਹਨੂੰ ਚਲਾ ਦੇ। ਇਹ ਕੁਆਲਿਟੀ ਵਾਲੀਆਂ ਚੀਜ਼ਾਂ ਸੱਜਣੋ ਰੇਟ ਲਾ ਕੇ ਮਿਲਦੀਆਂ ਹੁੰਦੀਆਂ ਨੇ। ਜੇ ਮੈਂ ਗੱਲ ਕਰ ਲਾਂ ਵੀ ਬਿਨਾਂ ਰੇਟ ਤੋਂ ਨਹੀਂ ਮਿਲਦੀਆਂ, ਰੇਟ ਇਹਨਾਂ ਤੇ ਭਰਨਾ ਪੈਂਦਾ ਤੇ ਫੇਰ ਕੁਆਲਿਟੀ ਦੀ ਚੀਜ਼ ਮਿਲਦੀ ਆ। ਤੇ ਜੇ ਗੱਲ ਕਰ ਲਈਏ, ਸੂਆ ਵੀ ਪਹਿਲਾਂ, ਅੱਗੇ ਹਜੇ ਨੇ ਬਾਡੀ ਵੀ ਬਣਾਉਣੀ ਆ ਤੇ ਦੁੱਧ ਵੀ ਵਧਾਉਣਾ, ਤੇ ਆਰਡਰ ਵੀ ਯਾਰ ਇਹਦਾ ਬਾ ਕਮਾਲ ਹੀ ਆ, ਸਟਿਚ ਆਰਡਰ ਆ ਗਿਆ ਬਿਲਕੁਲ।
ਪਿਓਰ ਦੋਂਦੀ ਬਾਈ, ਨਿੱਖਰੂ ਵਾਲੇ ਦਾ ਬਾਈ ਵਾਲਾ। ਪੰਜ ਛੇ ਦਿਨਾਂ 'ਚ ਪਹਿਲਾਂ ਕੱਟੀ ਨੂੰ ਕੀ ਹੁੰਦਾ, ਜਦੋਂ ਕੱਟੀ ਪੰਦਰਾਂ ਦਿਨਾਂ ਨੂੰ ਆ ਗਈ ਥੱਲੋਂ ਤੁਰਿਆ ਨਹੀਂ ਜਾਊ ਕੱਟੀ ਤੋਂ।
ਹੂੰ ਹਾਂ, ਤੇ ਮੇਨ ਗੱਲ ਆ ਯਾਰ ਵੱਡੀ ਬੁੱਢੀ ਬਹੁਤ ਆ, ਜਿਹੜੇ ਹਿਸਾਬ ਨਾਲ ਦੋ ਦੰਦ ਆ, ਦੋ ਦੰਦ ਦੇ ਹਿਸਾਬ ਨਾਲ ਇਹਦੀ ਉਮਰ ਢਾਈ ਕੁ ਸਾਲ ਦੇ ਨੇੜੇ ਬਣੂ ਬਾਈ।
ਹਾਂ, ਢਾਈ ਸਾਲ ਬਾਈ।
ਬੱਚਾ ਕੀ ਆ ਨਾਲ ਇਹਦੇ?
ਇਹਦੇ ਮੇਲ ਆ ਬਾਈ।
ਆ ਨਾਲ ਇਹਦੇ ਮੇਲ ਕਾਫ ਆ, ਕਿਉਂਕਿ ਚੰਗੇ ਦੁੱਧ ਵਾਲੇ ਜਾਨਵਰ ਦਾ ਮੇਲ ਵੀ ਫੀਮੇਲ ਦੇ ਬਰਾਬਰ ਹੀ ਹੁੰਦਾ ਤਕਰੀਬਨ ਤਕਰੀਬਨ ਜੇ ਗੱਲ ਕਰ ਲਈਏ।
ਚੱਲ ਪੁੱਤ।
ਇਹਦੇ ਪੈਸੇ ਅੱਜ ਕਿੰਨੇ ਲਵਾਂਗੇ?
ਇਹਦਾ ਬਾਈ ਅੱਜ ਦਾ ਰੇਟ ਇੱਕ ਪਚਵੰਜਾ।
ਇੱਕ ਲੱਖ ਤੇ ਪਚਵੰਜਾ ਦੀ ਦੇ ਦਾਂਗੇ।
ਹਾਂ, ਬਾਕੀ ਹੋਰ ਆ ਪ੍ਰਮਾਤਮਾ ਨੇ ਸੁੱਖ ਰੱਖੀ ਇਹਦੇ, ਕਿਸੇ ਦੇ ਘਰ ਦਾ ਅੰਨ ਜਲ ਹੋਇਆ ਤਾਂ ਠੀਕ ਆ, ਇਹਨੂੰ ਲੈ ਵਿੱਚ ਪਾਉਣ ਦਾ ਇਰਾਦਾ ਆਪਣਾ।
ਹਾਂਜੀ, ਹਾਂ, ਨਹੀਂ ਯਾਰ, ਇੱਕ ਤੁਹਾਨੂੰ ਹੋਰ ਵੀ ਗੱਲ ਦੱਸ ਦੇਣਾ, ਸ਼ੋਅ ਪੀਸ ਵੀ ਇੱਕ ਚਾਹੇ ਇਹਨੂੰ ਮੇਲੇ 'ਚ ਲੈ ਜਿਓ।
ਚੀਜ਼ ਦੇਖ ਬਾਈ, ਦੇਖੀ ਜਿੱਦਣ ਸੂਈ ਆ ਉਦਣ ਕੀ ਸੀ, ਅੱਜ ਦੇ ਕੁਆਲਿਟੀ ਦੇਖ
ਹਾਂ, ਨਾਲੇ ਤਾਂ ਇਹ ਦੁੱਧ ਵਾਲੀ ਚੀਜ਼ ਹੈ ਤੇ ਨਾਲੇ ਉਦਾਂ ਬਰੀਡ ਕੰਪੀਟੀਸ਼ਨ ਵਾਲੀ ਆਈਟਮ ਵੀ ਆ ਜੇ ਗੱਲ ਕਰ ਲਈਏ।
ਟੌਪ ਦੀ ਬਾਈ ਸਾਰੀ, ਕੋਈ ਵੀ ਮੀਡੀਅਮ ਹਾਈਟ ਦੀ ਮੱਝ ਨਹੀਂ ਹੋਊ ਆਪਣੇ ਕੋਲ, ਜਿਹੜੀ ਦਿਖਾਵਾਂਗੇ ਟਿਪ ਟੌਪ ਦਿਖਾਵਾਂਗੇ।
ਵੱਡੀਆਂ ਮਿਲਣਗੀਆਂ ਮੱਝਾਂ, ਮਿਲਣਗੀਆਂ ਵੀ। ਤੇ ਮੇਨ ਗੱਲ ਆ ਹਰਿਆਣੇ ਦੇ ਜਾਨਵਰ ਦੀ ਨਿਸ਼ਾਨੀ ਵਾਲਾ, ਠੰਡੀ ਸੀਲ ਦੇਖ ਲਓ ਤੁਸੀਂ। ਆਪਣੇ ਜਾਨਵਰ ਦੀ ਗੱਲ ਕਰ ਲਈਏ ਵੀ ਨੇੜੇ ਨਹੀਂ ਹੱਥ ਲਾਉਣ ਦਿੰਦੇ।
ਅੱਡਰ ਦੀ ਕੁਆਲਿਟੀ ਇਹਦੀ ਬਾਈ ਹੁਣ ਦੇਖ ਲੈ ਸੈਕੰਡ ਟਾਈਮਰ ਵਾਲੀ ਵਰਗੀ। ਹਾਂ,
ਹਾਂ, ਇੱਥੋਂ ਦਿਖਾ ਦੇ ਗੱਗੀ, ਉਹ ਥਣ ਥਣੋਟ ਆ, ਇੱਥੋਂ ਦਿਖਾ ਦੇ ਸਮਾਰ ਕੇ। ਤੇ ਹੁਣ ਆ ਜਾ ਆ ਝੋਟੀ ਤੇ। ਇਹਦਾ ਕਿਹੜਾ ਸੂਆ ਬਾਈ?
ਇਹ ਦੂਜਾ ਸੂਆ, ਖਾਲੀ ਹੋਈ ਆ ਬੋਲੇ ਚੋਂ, ਬੋਲੇ ਚੋਂ ਖਾਲੀ ਹੁੰਦੀ ਦਾ ਮੰਨ ਕੇ ਬਾਰਾਂ ਕਿਲੋ ਬਾਹਲਾ ਸੋਹਣਾ ਬਾਈ ਦੁੱਧ ਦੂਗੀ ਕੱਟੀ ਅਠਾਰਾਂ ਕਿਲੋ ਇਹ, ਪਰ ਵੀ ਹੁਣ ਖਾਲੀ ਹੁੰਦੀ ਦਾ ਬਾਈ ਬਾਰਾਂ ਕਿਲੋ ਬੋਲਾ, ਕਿਉਂਕਿ ਬਾਈ ਕੋਈ ਵੀ ਮੈਂ ਆਪਣੀ ਬਾਜ਼ਾਰ ਨਹੀਂ ਹੈਗਾ ਗੁਰੀ,
ਅੱਛਾ, ਇਹਦਾ ਜਗਾੜ ਜਗੂੜ ਭਰਿਆ ਯਾਰ। ਹਾਂ, ਇਹਦਾ ਆਰਡਰ ਆਰਡਰ ਹਾਂ ਹਾਂ ਚੌੜੇ ਆਰਡਰ ਚ ਆ ਗਈ ਜੇ ਗੱਲ ਕਰ ਲਈਏ, ਆਰਡਰ ਪੂਰਾ ਚੌੜਾ ਆ ਗਿਆ ਇਹਦਾ।
ਬਾਕੀ ਗੁਰੀ ਕਿਸੇ ਵੀ ਮੈਂ ਇਹਨੂੰ ਬਾਜ਼ਾਰ ਨਹੀਂ ਵੀਰੇ ਆਪਣੀ, ਉਹ ਟਾਈਮ ਤੋਂ ਟਾਈਮ ਚਵਾਈ ਵਾਲਾ ਸਿਸਟਮ ਆ, ਕਿਸੇ ਮੈਂ ਦੇ ਥਣ 'ਚ ਧਾਰ ਨਹੀਂ ਮਿਲੂਗੀ।
ਠੀਕ ਹੈ ਗੱਲ, ਠੀਕ ਹੈ ਜੀ।
ਅੱਗੇ ਅੱਗੇ ਪਿੱਛੇ ਦੇਖ ਲੈ ਗੁੱਠਾਂ ਗੱਠਾਂ ਦੀ ਕਰਮ ਵਾਲੀ, ਇਹ ਵੀ ਬਾਰਾਂ ਕਿਲੋ ਬੋਲੀ ਆ।
ਇਹਦੇ ਥੱਲੇ ਹੁਣ ਕਿੰਨਾ ਕਾ? ਬਾਰਾਂ ਕਿਲੋ।
ਹਾਂ, ਇਹਦਾ ਦੇਣ ਲੈਣ ਜੈਸ ਨੂੰ ਇੱਕ ਪੰਤਾਲੀ ਆ ਕੱਟੀ ਦਾ।
ਇਹਦੇ ਪੈਸੇ ਕਿੰਨੇ ਲਵਾਂਗੇ?
ਹੁਣ ਇਹ ਕੱਟੀ ਆ, ਹੁਣ ਇਹ ਕੱਟੀ ਦਾ ਆਮ ਬੰਦੇ ਕੋਲੇ ਵਗ ਅਗਲਾ ਇੱਕ ਸੱਤਰ ਵੀ ਕਰ ਦੂ।
ਇਹ ਹਾਂ, ਕੁਆਲਿਟੀ ਬਹੁਤ ਆ ਯਾਰ, ਜੇ ਆਰਡਰ ਦੀ ਗੱਲ ਕਰ ਲਾਂ ਇੱਥੇ ਤੋਂ ਸ਼ੁਰੂ ਨੂੰ ਟੱਚ ਕਰਦਾ ਪੂਰਾ।
ਜਦੋਂ ਬੱਚਾ ਲੱਗ ਗਿਆ ਨਾ ਇਹਦੇ ਪਿੱਛੇ ਫੀਮੇਲ ਆ।
ਅੱਛਾ ਜੀ, ਇਹਦੇ ਨਾਲ ਕੱਟੀ ਆ, ਕੱਟੀ ਵਾਲੀ ਦਾ ਤਾਂ ਉਹੀ ਮਹਿੰਗਾ ਹੋ ਜਾਂਦਾ ਪੰਜ ਸੱਤ ਹਜ਼ਾਰ।
ਹਾਂ ਚਲ ਆਪਾਂ ਤਾਂ ਲਈ, ਆਪਾਂ ਵੇਚਣੀ, ਚਲੋ ਕੋਈ ਨਹੀਂ।
ਇਹਦਾ ਇਹਦਾ ਕਿਹੜਾ ਸੂਆ?
ਇਹ ਕਰਮ ਵਾਲੀ ਪਹਿਲਣ ਕੱਟੀ ਆ, ਹੁਣ ਨੈਟ ਹੋਊਗਾ ਸੋਲਾਂ ਕਿਲੋ ਦੁੱਧ, ਜਮਾ ਠੰਡਾ।
ਸੋਲਾਂ ਕਿਲੋ। ਕਿੰਨੇ ਦਿਨ ਦੀ ਸੂਈ ਆ?
ਇਹਨੂੰ ਹੋ ਗਏ ਅੱਜ ਅੱਠ ਦਿਨ ਹੋ ਗਏ ਸੂਈ ਨੂੰ।
ਹਾਂ, ਇਹਦੀ ਫੇਸ ਕੁਆਲਿਟੀ ਵੀ ਦਿਖਾ ਦੇ ਗੱਗੀ। ਇਹ ਮੀਣੀ ਆ ਗਈ ਸੱਜਣੋ।
ਆਪਣੇ ਕੋਲੇ ਮੀਣੀਆਂ ਤਿੰਨ ਨੇ ਬਾਈ ਅੱਜ, ਤਿੰਨੇ ਸਿੰਘ ਹਲਦੀਆਂ।
ਹਾਂ, ਇਹ ਮੀਣੀ ਕੱਟੀ ਆ ਗਈ। ਲੈ ਸਿੰਘ ਸੁੰਗ ਵੀ ਹਲਦਾ ਇਹਦਾ ਤੇ ਬਾਡੀ ਬੂਡੀ ਵੀ ਚੰਗੀ ਆ ਤੇ ਥਣ ਥਣੋਟ ਵੀ ਟੌਪ ਕੁਆਲਿਟੀ ਦਾ। ਇਹਦੇ ਥੱਲੇ ਸੋਲਾਂ ਕਿਲੋ ਇਸ ਟਾਈਮ ਹੈਗਾ ਰੈਡੀ ਦਾ।
ਹਾਂਜੀ,
ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਬਈ ਅਸਲ ਕਿਸੇ ਯਾਰ ਮਿੱਤਰ ਨਾਲ ਮਾੜੀ ਮੋਟੀ ਗੱਲਬਾਤ ਆਪਣੀ ਹੋਈ ਹੋਈ ਆ, ਜੇ ਕਈ ਵਾਰ ਕੋਈ ਹੋਈ ਕੱਚੀ ਪਿੱਲੀ ਗੱਲ ਫਿਰ ਦੱਸ ਦਿਆਂਗੇ।
ਅੱਛਾ, ਠੀਕ ਆ ਗੱਲ। ਹਾਂ, ਇਹਦੇ ਵਾਸਤੇ ਸੱਜਣੋ ਠੀਕ ਆ ਜੀ, ਸੋਲਾਂ ਰੈਡੀ ਦਾ।
ਹਾਂਜੀ, ਹੁਣ ਦੁੱਧ ਜਮਾ ਇਹ ਚਵਾਵਾਂਗੇ ਆਪਾਂ ਵੀਡੀਓ 'ਚ, ਮੰਨ ਕੇ ਵੀ ਸੋਲਾਂ ਹੁਣ ਤਿਆਰ ਆ
ਹਜੇ ਮੈਲੇ ਮੂਲੇ ਤਾਂ ਨਹੀਂ ਚੱਲੀ,
ਨਾ ਹਲੇ ਕਿੱਥੇ ਤਾਂ ਮੰਨ ਕੇ ਸੱਤ ਦਿਨ ਤਾਂ ਹੋਇਆ ਸੂਈ ਨੂੰ,
ਜਾਊਗੀ ਵੀਹ ਦੇ ਗੇੜ ਸਤਾਰਾਂ ਅਠਾਰਾਂ।
ਜੇ ਵਧੀਆ ਕੇਅਰ 'ਚ ਬਾਗੀ ਦਾ ਵੀਹ ਕਿਲੋ ਨੈਟ ਦੇ ਦੂ, ਰੌਲਾ ਨਹੀਂ ਕੋਈ।
ਹਾਂ, ਸਤਾਰਾਂ ਅਠਾਰਾਂ ਤੋਂ ਨਹੀਂ ਮਰਦੀ। ਹੁਣ ਆ ਜਾ ਗੱਗੀ ਆਈ ਤੇ ਲਿਆ, ਇਹ ਵੀ ਮੀਣੀ ਆ ਨਾ।
ਆਹ ਮੀਣੀ ਆਪਣੀ, ਇਹ ਮੀਣੀ ਅੱਜ ਸਵੇਰੇ ਸੂਈ ਆ, ਤੋਰ ਪਤਾ ਦੂਜਾ ਸੂਆ ਬਾਈ,
ਇਹਦਾ ਕਿਹੜਾ ਸੂਆ? ਹਾਂ, ਇਹਨੂੰ ਦਿਖਾ ਦੇ ਬਾਈ ਤੋਰ ਕੇ, ਵਿੱਚੋਂ ਦੋ ਚਾਰ ਪਸ਼ੂ ਤੋਰ ਕੇ ਵੀ ਦਿਖਾਊਂਗਾ ਤੁਹਾਨੂੰ। ਦੂਜਾ ਸੂਆ ਕਦੋਂ ਸੂਈ ਆ ਪ੍ਰਦੀਪ? ਇਹ ਜੇਰ ਜੂ ਰੋਕ ਕੇ।
ਸਵੇਰੇ ਸੂਈ ਸੀ ਬਾਈ ਸੱਤ ਵਜੇ। ਓਕੇ ਵੀਰੇ ਸਾਰਾ ਕੁਝ।
ਇਹਦਾ ਪਹਿਲਣ ਦਾ ਕੀ ਰਿਕਾਰਡ ਦੱਸਿਆ ਦੁੱਧ ਦਾ?
ਇਹਦਾ ਦੁੱਧ ਆ ਸੋਲਾਂ ਕਿਲੋ ਦਾ ਰਿਕਾਰਡ ਆ ਵੀਰੇ ਪਲੂਣ ਦਾ।
ਸਿੰਗੇ ਦੇ ਵੀ ਹਲਦੇ ਆ ਨਾ।
ਹਲਦੇ ਆ ਬਾਈ, ਹਲਦੇ ਹਲਦੇ।
ਹਾਂ, ਸਿੰਗੇ ਦੇ ਵੀ ਹਲਦੇ ਆ, ਪਿਓਰ ਮੀਣੀ ਆ ਗਈ ਇਹ ਵੀ। ਇਹ ਵੀ ਦੁੱਧ ਚੰਗਾ ਪਾ ਦੂ ਜਿਹੜੇ ਹਿਸਾਬ ਨਾਲ ਇਹਦੀ ਬਾਡੀ ਬੂਡੀ ਆ ਨਾ।
ਹਾਂ ਹਾਂ ਬਾਈ, ਚੱਲ ਪੁੱਤ ਚੱਲ,
ਹਾਂ, ਔਰ ਇਹ ਪੱਕੇ ਜੇ ਕਰਕੇ ਘੱਟ ਤੁਰਦੀਆਂ ਨੇ, ਉਧਰੋਂ ਕੱਚੇ ਚੋਂ ਆਉਂਦੀਆਂ ਨੇ।
ਤਿਲਕਾਂ ਤੋਂ ਡਰਦੇ ਆ ਬਾਈ।
ਚੱਲ ਹੁਣ ਦੇਖ।
ਹਾਂ, ਹੁਣ ਦਿਖਾ ਦੇ ਗੱਗੀ ਆਰਡਰ ਉਡਰ ਨੇੜੇ ਲਾ ਕੇ। ਚਵਾਈ ਚਬੂਈ ਤਾਂ ਫੋਕੀ ਹੋਈ।
ਬਾਹਲੀ ਵਧੀਆ ਵੀਰੇ, ਚਵਾਈ ਦਾ ਆਪਣੇ ਕੋਲ ਇੱਕ ਵੀ ਪਸ਼ੂ ਮਾੜਾ ਨਹੀਂ ਹੁੰਦਾ।
ਕਮਾਲ ਹੈ, ਇੱਥੋਂ ਕਮਾਲ ਹੈ, ਇੱਥੇ ਇੱਥੇ ਰੋਕ ਲੈ ਇਹਨੂੰ। ਇਹਦਾ ਆ ਗਿਆ ਸੱਜਣੋ ਦੂਜਾ ਸੂਆ, ਥਣ ਥੁਣ ਵੀ ਬਾ ਕਮਾਲ ਲੱਗਿਆ ਤੇ ਬਾਡੀ ਬੂਡੀ ਦੀ ਗੱਲ ਕਰ ਲਈਏ, ਬਾਡੀ ਬੂਡੀ ਵੀ ਇਹਦੀ ਲਾਜਵਾਬ ਆ। ਬੱਚਾ ਕੀ ਆ ਨਾਲੇ ਦੇ?
ਇਹਦੇ ਪਿੱਛੇ ਮੇਲਾ ਦੇਖ ਲੈਣਾ ਕੀ ਆ।
ਹਾਂ, ਲੈ ਜਾ, ਘੁਮਾ ਕੇ ਲੈ ਜਾ ਇਹਨੂੰ, ਕਮਾ ਲਾ ਕਮਾ ਲਾ ਕਮਾ ਲੈ। ਸੂਆ ਹੈਗਾ ਦੂਜਾ ਤੇ ਇਹ ਵੀ ਪਿਓਰ ਮੀਣੀ ਆ। ਸਿੰਗ ਸੱਜਣੋ ਇਹਦੇ ਵੀ ਹਲਦੇ ਨੇ। ਇੱਕ ਮੀਣੀ ਤੁਹਾਨੂੰ ਹੋਰ ਵੀ ਦਿਖਾਊਂਗਾ, ਤਿੰਨ ਨੇ ਬਾਈ ਕੋਲੇ ਤੇ ਇੱਕ ਦਿਖਾਵਾਂਗੇ ਤੁਹਾਨੂੰ, ਬੂਰੀ ਵੀ ਦਿਖਾਵਾਂਗੇ। ਇਹਦੇ ਨਾਲ ਕੀ ਕਾਫਾ?
ਮੇਲ ਆ ਬਾਈ।
ਇਹਦੇ ਨਾਲ ਮੇਲ ਕਾਫਾ ਲਾ। ਇੱਥੇ ਤੋਂ ਦਿਖਾ ਦੇ ਗੱਗੀ ਓਏ, ਲੇਵਾ ਲੂਆ ਇੱਥੋਂ ਦਿਖਾ ਹੁਣ। ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਦੇਣ ਲੈਣ GuRi ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਝੋਟੀ ਦਾ।
ਇਹ ਦੇ ਦਾਂਗੇ ਇੱਕ ਪੰਤਾਲੀ ਦੀ।
ਮੁੱਲ ਦੇਖ, ਜੇ ਮੁੱਲ ਕਰਨ ਨੂੰ GuRi ਇਹਦਾ ਚਾਹੇ ਇੱਕ ਸੱਤਰ ਅੱਸੀ ਕਰ ਲੈ ਵੀਰੇ, ਚੀਜ਼ ਆ ਦੇਖ ਹਨਾ ਵੀ ਐ ਆਪਾਂ ਇਹ ਚੀਜ਼ ਕਹਿੰਦੇ ਨੇ ਵੀ ਯਾਰ ਆਪਾਂ ਜਾਇਜ਼ ਨਫੇ ਖਾਤਰ ਲਈ ਆ, ਵੇਚੋ।
ਹਾਂ, ਠੀਕ ਆ ਗੱਲ। ਹਾਂ, ਕੁਆਲਿਟੀ ਕਬੂਲਟੀ ਚੰਗੀ ਆ ਤੇ ਥਣ ਥਨੋਟ ਵੀ ਚੰਗਾ ਲੱਗਿਆ ਤੇ ਲੇਵੇ ਦੀ ਤੱਕ ਵੀ ਚੰਗੀ।
ਕੁਆਲਿਟੀ ਵੀਰੇ ਕੋਈ ਵੀ ਮਾੜੀ ਕੁਆਲਿਟੀ ਦੀ ਨਹੀਂ ਹੋਊ ਆਪਣੇ ਕੋਲੇ।
ਆ ਜਾ ਗੱਗੀ, ਹੁਣ ਅਗਲੇ ਬੰਨੇ ਲਿਆ, ਹੁਣ ਲਿਆ ਬੂਰੀ ਤੇ। ਇਹਦਾ ਕਿਹੜਾ ਸੂਆ ਬੂਰੀ ਦਾ?
ਦੂਜਾ।
ਇਹ ਤੇਲੀਆ ਬੂਰੀ ਆ ਗਈ ਹੈ ਨਾ, ਪਿਓਰ ਮੰਨੀ ਜਾਂਦੀ ਆ ਬੂਰੀਆਂ 'ਚ ਇਹ।
ਹਾਂ ਬਿਲਕੁਲ,
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹ ਹਫਤੇ ਦੀ ਹੋਊਗੀ।
ਇੱਕ ਹਫ਼ਤੇ ਦੀ।
ਹੂੰ ਇਹਦੀ ਵੀ ਚਵਾਈ ਕਰਾਵਾਂਗੇ ਆਪਾਂ।
ਇਹਦੇ ਨਾਲ ਵੀ ਮੇਲ ਕਾਫ ਹੈ।
ਇਹ ਥੱਲੇ ਵੀ ਹੁਣ ਪੰਦਰਾਂ ਤੋਂ ਸੋਲਾਂ ਕਿਲੋ ਰੈਡੀ ਆ,
ਪੰਦਰਾਂ ਤੋਂ ਸੋਲਾਂ ਇਹ ਥੱਲੇ ਤਿਆਰ ਆ।
ਤਿਆਰ
ਹਾਂ, ਆਰਡਰ ਵੀ ਸਟਿਚ ਆਰਡਰ ਆ ਗਿਆ ਹਨਾ, ਕੰਪੈਕਟ ਆਰਡਰ ਆ ਗਿਆ ਬਿਲਕੁਲ।
ਬਿਲਕੁਲ। ਦੇਖ
ਕੋਈ ਜਿਵੇਂ ਆਪਾਂ ਕਹਿੰਦੇ ਨਾ ਟੁੱਟਵਾਂ ਲੇਵਾ ਨਹੀਂ ਹੈਗਾ ਕਿਸੇ ਵੀ ਪੱਖ ਤੋਂ, ਮਜ਼ਬੂਤ ਲੇਵਾ ਪੂਰਾ ਤੇ ਥਣ ਥਨੌਟ ਵੀ ਚੰਗਾ ਲੱਗਿਆ।
ਨਾ,
ਚਵਾਈ ਚਬੂਈ ਇਹਦੀ ਕਿਵੇਂ ਬਾਈ?
ਬਾਹਲੀ ਪੋਲੀ, ਕਿਸੇ ਵੀ ਮੈਂ ਦੀ ਕੋਈ ਦਿੱਕਤ ਹੀ ਨਹੀਂ।
ਇਹਦੇ ਪੈਸੇ ਕਿੰਨੇ ਲਵਾਂਗੇ ਬੂਰੀ ਦੇ?
ਇਹਦਾ ਇੱਕ ਪੰਤਾਲੀ ਲਵਾਂਗੇ ਬਾਈ।
ਇਹ ਦੇ ਦਾਂਗੇ ਇੱਕ ਪੰਤਾਲੀ।
ਹੂੰ
ਜਿਹੜੇ ਬੂਰੀ ਦੇ ਸ਼ੌਕੀਨ ਨੇ ਮਿਲਿਆ ਲਿਓ ਫੋਨ ਬਾਈ ਨੂੰ।
ਮੇਲ ਇਹਦੇ ਪਿੱਛੇ ਆ ਬੂਰੇ ਰੰਗ ਦੇ।
ਬੂਰੇ ਰੰਗ ਦਾ ਸਾਨ ਸੁਨ ਛੱਡ ਲਿਓ ਜਾ ਕੇ ਪਿੰਡ।
ਹੂੰ
ਇਹਦਾ ਕਿਹੜਾ ਸੂਆ ਗੱਗੀ?
ਦੂਜਾ ਸੂਆ ਬਾਈ।
ਇਹਦਾ ਦੂਜਾ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਥੱਲੇ ਇਹਨੂੰ ਹਫਤਾ ਹੋ ਗਿਆ ਬਾਈ।
ਇੱਕ ਹਫਤਾ।
ਹਾਂ, ਬਾਰਾਂ ਕਿਲੋ ਹੋਣ ਦੁੱਧ, ਪੰਦਰਾਂ ਕਿਲੋ ਨੈਟ ਦੇ ਦੂਗੀ।
ਇਹਦੇ ਥੱਲੇ ਹੁਣ ਕਿੰਨਾ ਦੁੱਧ ਆ? ਇਹਦੇ ਥੱਲੇ ਬਾਰਾਂ ਕਿਲੋ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਇੱਕ ਪੈਂਤੀ ਹੈ ਜੀ।
ਇਹ ਦੇ ਦਾਂਗੇ ਇੱਕ ਪੈਂਤੀ ਦੀ। ਤੇ ਹੁਣ ਆ ਜਾ ਇੱਧਰਲੇ ਬੰਨੇ।
ਇਹ ਪਹਿਲਣ ਕੱਟੀ ਆ ਗਈ ਬਾਈ, ਬਲੂਨ ਸੂਣ ਵਾਲੀ ਆਪਣੀ।
ਅੱਛਾ, ਗੱਬਣ ਜੰਗਾੜ ਭੈੜਾ ਬਣਾਊਗੀ।
ਹਾਂ, ਬਹੁਤ ਪਿਆਰੀ ਕੱਟੀ, ਬਹੁਤ ਸੋਹਣੀ, ਅੱਗੇ ਪਿੱਛੇ ਦਾ ਲੇਵਾ ਕਰਮ ਵਾਲੀ ਦਾ।
ਇੱਧਰ ਲਿਆ ਗੱਗੀ ਓਏ, ਇੱਧਰਲੇ ਬੰਨੇ ਦਿਖਾ ਦੇ। ਅਗਲੇ ਥਣ ਤੋਂ ਜੇ ਗੱਲ ਕਰ ਲਾਂ, ਫੁੱਟ ਦੇ ਨੇੜ ਤੇੜੀ ਆ ਅਗਲੇ ਬੰਨੇ ਲੇਵਾ ਇਹਦਾ, ਤੇ ਲੇਵਾ ਵੀ ਸਟਿਚ ਆ। ਤੋਰੀ ਬਾਈ ਇਹਨੂੰ ਖੋਲ ਕੇ, ਇਹਨੂੰ ਵੀ ਦਿਖਾ ਦੇ ਤੋਰ ਕੇ। ਕਿੰਨੇ ਕੁ ਦਿਨ ਕੱਢ ਦੂਗੀ ਇਹ?
ਬਸ ਦੋ ਚਾਰ ਦਿਨ ਲੈ ਜੂ।
ਦੰਦਾਂ 'ਚ ਕਿਵੇਂ ਹੋਊ ਇਹ?
ਦੰਦਾਂ ਦੀ ਚੌਕੀ ਆ।
ਦੰਦਾਂ 'ਚ ਚਾਰ ਦੰਦ ਆ। ਚਲਾ ਦਿਆ ਇਹਨੂੰ।
ਮੁੱਲ ਨਹੀਂ, ਬੇਮੁੱਲੇ ਜਾਨਵਰ ਨੇ ਬਈ।
ਹਾਂ,
ਜਿਹੜੇ ਸ਼ੌਕੀਨ ਬੰਦੇ ਆ ਜਿਹਨੇ ਜਾਨਵਰ ਲੈਣਾ, ਕੋਲੇ ਆ ਕੇ ਦੇਖ ਕੇ ਲੈ ਜੇ।
ਤੁਹਾਨੂੰ ਗੱਲ ਇੱਕ ਹੋਰ ਦੱਸ ਦੇਣਾ,
ਹੁਣ ਜਿਹਨੇ ਕੋਈ ਮੁੱਲ ਹੀ ਨਹੀਂ ਲਾਉਣਾ ਉਹ ਚਾਹੇ
ਬਾਈ ਕੋਲ ਜਦੋਂ ਤੁਸੀਂ ਆਓਗੇ ਇੱਥੋਂ ਮੁੜ ਕੇ ਨਹੀਂ ਜਾਂਦੇ, ਕਿਉਂਕਿ ਜਾਨਵਰ ਉਰੇ ਕਾਫੀ ਗਿਣਤੀ 'ਚ ਹਰ ਵਕਤ ਹੁੰਦੇ ਨੇ, ਪੰਦਰਾਂ ਤੋਂ ਵੀਹ ਜਾਨਵਰ। ਕਿਉਂਕਿ ਇੰਨੇ ਜਾਨਵਰਾਂ 'ਚੋਂ ਨਾ ਪਸੰਦ ਆਉਣ ਵਾਲੀ ਤਾਂ ਸੱਜਣੋਂ ਕੋਈ ਗੱਲ ਹੁੰਦੀ ਏ ਨਹੀਂ, ਕਿਉਂਕਿ ਹੁੰਦੇ ਇੱਥੇ ਨਗੀਨੀ ਨੇ, ਟੌਪ ਤੋਂ ਟੌਪ ਜਾਨਵਰ ਹੁੰਦੇ ਨੇ। ਤੇ ਹੁੰਦੇ ਵੀ ਜੇ ਮੈਂ ਗੱਲ ਕਰ ਲਾਂ ਸਾਰੇ ਹਰਿਆਣੇ ਦੇ ਨੇ। ਲਾ ਪਹਿਲਣ ਕੱਟੀ ਐ, ਐ ਤੁਰਦੀ ਐ ਪਹਿਲਵਾਨਾਂ ਵਾਂਗੂ ਫਸ ਫਸ ਕੇ।
ਪੰਦਰਾਂ ਕਿਲੋ ਦੁੱਧ ਦਊਗੀ GuRi ਜਮਾ,
ਹਾਂ, ਕਿਉਂਕਿ ਬੋਲੇ 'ਚ ਤਾਂ ਜਦੋਂ ਹੋਈ ਨਾ ਇਹ ਜਮੀ ਅੜਜੂ ਕੰਮ ਥੱਲਿਓਂ ਬੋਲੇ 'ਚ।
ਅੜਜੂ ਅੜਜੂ ਜਮਾ। ਹਾਲੇ ਤਾਂ ਬਹੁਤ ਸਫਾਈਆਂ ਨੇ ਕੱਟੀ ਨੇ।
ਹਾਂ, ਤੇ ਜਿਹੜਾ ਥਣ ਥਨੌਟ ਆ, ਥਣ ਥਨੌਟ ਵੀ ਟੌਪ ਦਾ ਲੱਗਿਆ ਪੂਰਾ ਐਨ। ਆਰਡਰ ਵੀ ਸਟਿਚ ਆ ਤੇ ਅਗਲੇ ਬੰਨੇ ਵੀ ਆਰਡਰ ਇਹਦਾ ਫੁੱਲ ਆ। ਜੇ ਗੱਲ ਕਰ ਲਈਏ ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਇੱਕ ਚਾਲੀ ਬਾਈ।
ਇਹਦਾ ਲਵਾਂਗੇ ਇੱਕ ਲੱਖ ਤੇ ਚਾਲੀ ਹਜ਼ਾਰ।
ਅੱਗੇ।
ਹੁਣ ਇਹ ਤੇ ਮਾਰ ਦੇ ਗੱਗੀ, ਇਹਦਾ ਕੱਦ ਫਿੱਟ ਤਾਂ ਬਾਹਲਾ ਵੱਡਾ ਯਾਰ।
ਹਾਂ ਬਾਈ,
ਹਾਂ, ਇਹਦੇ ਕੱਦ ਦਾ ਕਰਾ ਦੀ ਅੰਦਾਜ਼ਾ ਉਰੇ ਤੋਂ। ਇਹਦਾ ਸੂਆ ਕਿਹੜਾ ਬਾਈ?
ਪਹਿਲਣ ਚੌਗੀ।
ਇਹਦਾ ਵੀ ਪਹਿਲਾ ਸੂਆ। ਪਹਿਲੀਆਂ ਬੜੀਆਂ ਯਾਰ, ਹਰਿਆਣੇ ਵਾਲੇ ਬੜੀਆਂ ਵੱਡੀਆਂ ਵੱਡੀਆਂ ਤਿਆਰ ਕਰਦੇ ਆ ਪਤੰਦਰ।
ਹੂੰ, ਐਂ ਹੁੰਦਾ ਬਾਈ, ਉਹ ਤਾਂ ਉਹਨਾਂ ਨੂੰ ਪਤਾ।
ਪਾਉਂਦੇ ਕੀ ਨੇ ਹੈ, ਪਾਉਂਦੇ ਕੀ ਨੇ ਜਿਹੜੇ ਏਡੇ ਏਡੇ ਜਾਨਵਰ ਤਿਆਰ ਕਰਦੇ ਨੇ। ਇਹਨੂੰ ਕਹਿ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੈਗੇ ਹਫਤੇ ਦੀ ਬਾਈ,
ਇੱਕ ਹਫ਼ਤੇ ਦੀ। ਇਹਦੇ ਥੱਲੇ ਦੁੱਧ ਕਿੰਨਾ ਤਿਆਰ ਆ?
ਤੇਰਾਂ ਕਿਲੋ ਹੋਣ।
ਤੇਰਾਂ ਕਿਲੋ ਰੈਡੀ ਦਾ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਇੱਕ ਪੈਂਤੀ ਜੀ।
ਇਹ ਦੇ ਦਾਂਗੇ ਸੱਜਣੋਂ, ਬਾਈ ਕਹਿੰਦਾ ਇੱਕ ਲੱਖ ਤੇ ਪੈਂਤੀ ਦੀ। ਤੇ ਇੱਕ ਮੀਣੀਆਂ ਹੋਰ ਆ ਗਈ, ਇਹ ਤੇ ਵੀ ਮਾਰ ਦੇ ਗੱਗੀ ਕੈਮਰਾ।
ਇਹ ਮੀਣੀ ਬਾਈ ਸਵੇਰੇ ਖਾਲੀ ਕਰੀ ਆ ਬੋਲੇ ਚੋਂ, ਤੀਜਾ ਬਾਈ, ਪਰਸੋਂ ਸੂਈ ਸੀ ਇਹ, ਵੀਹ ਕਿਲੋ ਦੁੱਧ ਇਹਦਾ ਸਰਕਾਰੀ ਚਵਾਈ ਹੋਈ ਆ।
ਸੂਆ ਕਿਹੜਾ ਇਹਦਾ? ਤੀਜਾ ਸੂਆ।
ਨਾੜਾਂ ਇਹਦੇ ਕਰਮ ਵਾਲੀ ਦੇ ਗਾਵਾਂ ਨਾਲ ਦੀਆਂ ਨੇ।
ਉਹਦਾ ਆਪਾਂ ਰਿਕਾਰਡ ਰਿਕੂਡ ਦੇ ਦਾਂਗੇ।
ਹਾਂ,
ਆ ਪੈਪ ਜਾ ਵੀ ਦਿਖਾ ਦੇ ਗੱਗੀ, ਆ ਪੈਪ ਜਾ ਓਏ। ਪੈਪ ਵੀ ਇਹਦੇ ਉਹ ਆ ਜਿਵੇਂ ਪੈਪ ਤੁਸੀਂ ਨੇ ਇੱਧਰ ਗੱਡ ਰੱਖੇ ਨੇ, ਸਿੰਗ ਦੋਨੇ ਹਲਦੇ ਨੇ।
ਸਿੰਘ ਇਹਦੇ ਵੀ ਹਾਲ ਦੇ ਦੋਨੇ।
ਤੇ ਆ ਗਈ ਪਿਓਰ, ਬਾਡੀ ਬੂਡੀ ਦੀ ਵੀ ਚੰਗੀ ਆ।
ਹਾਂ, ਦੁੱਧ ਵੀ ਬਹੁਤ ਚੰਗਾ ਦੁੱਧ ਦੇਊਗੀ, ਜਿੱਦਾਂ ਆਪਣੇ ਵੀਰ ਕਹਿੰਦੇ ਨੇ ਨਾ ਵੀ ਵੀ ਐ ਨਜ਼ਾਰਾ ਦੁੱਧ ਦੇਣ ਵਾਲੀ ਆ। ਆਪਾਂ ਲੇਵਾ ਦਾ ਮੰਨ ਕੇ ਇਹਦੇ ਥੱਲੇ ਜਿੰਨਾ ਬੇਮੁੱਲਾ ਲੇਵਾ ਸੀ ਆਪਾਂ ਸਵੇਰੇ, ਹਾਂ ਹਾਂ ਸਵੇਰੇ ਖਾਲੀ ਕਰੀਏ ਇਹ ਚਵਾਈ ਰੂ ਆਦੇ ਨਾੜਾਂ ਨੂੜਾਂ ਦੇਖੀਏ ਤੇਰਾ ਦੇ
ਅੱਛਾ, ਗਾਂ ਵਾਲਾ ਕੰਮ ਹੋਣਾ। ਇਧਰੋਂ ਦਿਖਾ ਦੇ ਗੱਗੀ ਓਏ, ਪੈਪ ਆ ਇਹਦਾ, ਪੈਪ ਵੀ ਡਬਲ ਨੇ।
ਵੀਹ ਕਿਲੋ ਦੁੱਧ ਬਾਈ ਜਮਾ ਉਹਨਾਂ ਨੇ ਚਵਾਈ ਕਰਾਈ ਹੋਈ ਆ।
ਇਹਦੇ ਪੈਸੇ ਕਿੰਨੇ ਲਵਾਂਗੇ
ਇਹਦਾ ਦੇਣ ਲੈਣ ਇੱਕ ਲੱਖ ਤੀਹ ਹਜ਼ਾਰ ਰੁਪਏ।
ਕੁੱਲ?
ਹਾਂ, ਆਪਾਂ ਮੁੱਲ ਨਹੀਂ ਕਰਦੇ, ਦੁੱਧ ਨਜ਼ਾਰੇ ਦੇ ਦੂ। ਜੇ ਦੁੱਧ ਤਿਆਰ ਕਰਕੇ ਵੇਚੀ, ਜੇ ਮੰਨ ਲਾ ਦੁੱਧ ਆਪਾਂ ਤਿਆਰ ਕਰਕੇ ਵੇਚੀ, ਫਿਰ ਉਹੋ ਜਿਹਾ ਰੇਟ ਹੋਊ ਬਾਈ, ਕਿਉਂ ਤੈਨੂੰ ਪਤਾ
ਤੋਰੀ ਤੋਰੀ ਇਹਨੂੰ, ਤੋਰੀ ਯਾਰ, ਖੋਲ ਕੇ ਇੱਧਰ ਤੋੜ ਦੇ ਕੱਚੇ ਚ। ਹਾਂਜੀ, ਅੱਛਾ। ਲੈ ਸੱਜਣੋ, ਨਾੜੂਆ ਬੱਚੇ ਦਾ ਨਾਲ ਆ ਤੇ ਨਾਲ ਵੀ ਇਹਦੇ ਬਹੁਤ ਪਿਆਰੀ ਕੱਟੀ ਆ।
ਕੱਟੀ ਆ ਇਹਦੇ ਮਗਰ
ਜੇ ਗੱਲ ਕਰ ਲਈਏ ਤੇ ਵੀਹ ਕਿਲੋ ਵਾਲੀ ਇੱਕ ਲੱਖ ਤੀਹ ਹਜ਼ਾਰ ਚ ਅੱਜ ਦੀ ਰੁੱਤ ਚ ਮੇਰਾ ਖਿਆਲ ਆ ਪੂਰੇ ਪੰਜਾਬ ਚ ਕੋਈ ਮੇਰੇ ਹਿਸਾਬ ਨਾਲ ਤਾਂ ਦਿੰਦਾ ਨਹੀਂ, ਕਿਉਂਕਿ ਰੋਜ਼ ਹੀ ਤੁਰੇ ਫਿਰਦੇ ਆ।
ਬਾਈ। ਆਪਣਾ ਸਿਸਟਮ ਸਿਰਫ ਇਹ ਆ ਵੀ ਜਾਇਜ਼ ਨਫਾ ਲਓ ਤੇ ਵੇਚੋ। ਅੱਜ ਤੋਂ ਜਿਵੇਂ ਆਪਣੀ ਪਹਿਲਣ ਕੱਟੀ ਨਿਖਰੀ ਆ, ਅੱਜ ਤੋਂ ਪੰਜ ਚਾਰ ਦਿਨਾਂ ਨੂੰ ਸਾਰੀ ਖਾਲੀ ਹੈ GuRi, ਇਹਦੇ ਕੋਈ ਧਾਰਾਂ ਧੂਰਾਂ ਕੁਛ ਨਹੀਂ ਛੱਡੀਆਂ ਬਾਈ।
ਮੋੜ ਲੈ ਓਏ। ਹਾਂ, ਤੇ ਉਹੀ ਗੱਲ ਆ ਵੀ ਕਹਿਣ ਵਾਲਾ ਨਹੀਂ ਇਹਦੇ ਥੱਲੇ। ਇਹਦਾ ਬਾਈ ਕਹਿੰਦਾ ਸਰਕਾਰੀ ਚਵਾਈ ਚ ਵੀ ਨਾ ਰਿਕਾਰਡ ਹੋਇਆ ਹੋਇਆ ਦੁੱਧ।
ਦੱਸਦੀ ਵੀ ਆ ਬਾਈ, ਆਪਣੇ ਕਹਿਣ ਦੀ ਗੱਲ ਹੀ ਨਹੀਂ।
ਹਾਂ, ਤੇ ਬਾਕੀ ਉਹ ਨੇੜੇ ਆ ਕੇ,
ਜੇ ਇਹ ਤੋਂ ਨਹੀਂ ਬੰਦਾ ਦੁੱਧ ਲੈ ਸਕਦਾ ਫਿਰ ਲੈ ਵੀ ਨਹੀਂ ਸਕਦਾ।
ਹਾਂ ਨੇੜੇ ਆ ਕੇ ਦੇਖੋਗੇ ਤਾਂ ਇਹਦੀਆਂ ਪਾਈਪਾਂ ਪੂਪਾਂ, ਇਹਦਾ ਲੇਵਾ ਲੂਵਾ ਤੁਹਾਨੂੰ ਸੱਜਣੋਂ ਦੱਸੂਗਾ ਵੀ।
ਇੱਕ ਮਿੰਟ, ਪੂਰੀ ਬਾਡੀ ਬਰੀਕ, ਨਾੜਾਂ ਨੂੜਾਂ ਹੋਰ ਬਹੁਤ ਟੌਪ ਦੀ ਆ।
ਹਾਂ, ਤੇ ਚਮੜਾ ਵੀ ਬਰੀਕ ਆ ਗਿਆ ਹਨਾ ਜਮਾ, ਚਮੜੀ ਵੀ ਬਰੀਕ ਆ ਗਈ ਤੇ ਦੁੱਧ ਵੀ ਬਾਈ ਕਹਿੰਦਾ ਵੀਹ ਕਿਲੋ ਰਿਕਾਰਡ ਹੋਇਆ।
ਹਾਂ,
ਇਹ ਮਿਲੂਗੀ ਸਿਰਫ ਵੀਹ ਕਿਲੋ ਵਾਲੀ ਮੀਣੀ ਝੋਟੀ ਨਾਲ ਕੱਟੀ ਇੱਕ ਲੱਖ ਤੇ ਤੀਹ ਹਜ਼ਾਰ ਦੀ ਮਿਲੂਗੀ ਤੁਹਾਨੂੰ। ਆ ਜਾ ਹੁਣ ਗਗਨ ਇੱਧਰ ਲਿਆ ਓਏ, ਇਹਦਾ ਕੀ ਸੀਨ ਆ?
ਇਹ ਝੋਟੀ ਬਾਈ ਕੱਲ ਦੀ ਸੂਈ ਹੋਈ ਆ, ਇਹ ਵੀ ਤੜਕੇ ਕੱਟੀ ਖਾਲੀ ਕਰੀ ਹੋਈ ਆ।
ਅੱਛਾ,
ਥੋ ਮੰਨ ਕੇ ਦੋ ਕਿਲੋ ਢਾਈ ਕਿਲੋ ਬੋਲਾ ਛੱਡਿਆ, ਦੂਜਾ ਸੂਆ, ਸੋਲਾਂ ਕਿਲੋ ਦੁੱਧ ਇਹਦਾ ਚੋਇਆ ਹੋਇਆਗਾ।
ਸੂਆ ਕਿਹੜਾ ਇਹਦਾ? ਦੂਜਾ ਸੂਆ,
ਮੰਨ ਕੇ ਨੈਟ ਸੋਲਾਂ ਤੋਂ ਸਤਾਰਾਂ ਕਿਲੋ ਇਹ ਜਮਾ ਨਾਰਮਲ ਦੇਊਗੀ, ਜਿਹਦਾ ਕੋਈ ਰੋਲ ਨਹੀਂ।
ਠੀਕ ਆ। ਇਹਦੇ ਪੈਸੇ ਕਿੰਨੇ ਲੱਗਣੇ?
ਇਹਦਾ ਇੱਕ ਤੀਹ ਬਾਈ, ਮੁੱਲ ਨਹੀਂ ਬਾਈ ਆਪਾਂ ਨਜਾਇਜ਼।
ਇਹ ਵੀ ਇੱਕ ਤੀਹ।
ਦੇਖ ਜਿੱਦਾਂ ਦਾ ਜਾਨਵਰ ਰੇਟ ਤਾਂ ਆਪਾਂ ਉਦਾਂ ਦੀ ਕਰਨਾ, ਐਨ ਟਿਪ ਟੌਪ ਜਾਨਵਰ ਆ।
ਹਾਂਜੀ, ਆ ਇਹਦਾ ਕਿਹੜਾ ਸੂਆ?
ਇਹ ਹੈਗਾ ਦੂਜਾ ਸੂਆ ਬਾਈ, ਪਿਓਰ ਛਿੱਗੀ ਆ ਕੱਟੀ।
ਮੂੰਹੋਂ
ਅਸਲ ਇਹ ਵੀ ਚਵਾਈ ਕਰਾ ਕੇ ਵੇਚਣ ਵਾਲੀ ਕੱਟੀ ਆ ਵੀ ਦੁੱਧ ਤਿਆਰ ਕਰਕੇ ਦੇਖ ਇਹਦਾ ਅੱਗੇ ਦੇਖ ਗੁੱਠਾ ਗੱਠਾਂ। ਦੁੱਧ ਇਹ ਵੀਹ ਕਿਲੋ ਵੀਹ ਕਿਲੋ ਦੁੱਧ ਦੇਣ ਵਾਲੀ ਕੱਟੀਆਂ ਨੇ
ਅਗਲੇ ਬੰਨੇ ਦਿਖਾ ਦੇ ਗੱਗੀ ਲੇਵਾ ਓਏ।
ਖੜਾ ਗੁਰੂ, ਇਹਦੇ ਕੋਲ ਖੜਾ, ਕੱਦ ਦਾ ਪਤਾ ਲੱਗ।
ਇਹ ਐਡੇ ਐਡੀਆਂ ਤਿਆਰ ਕਿਵੇਂ ਕਰਦੇ ਨੇ? ਮੈਂ ਫੇਰ ਉਹੀ ਸਵਾਲ ਆਪਣਾ ਵੀ ਦੂਜੇ ਸੂਏ ਦੇ ਹਿਸਾਬ ਨਾਲ ਯਾਰ
ਵੀਰੇ। ਯਾਰ ਜਾਨਵਰ ਅਗਲਾ ਹੁਣ ਆਪਾਂ ਇੱਕ ਮਿੰਟ ਆ, ਹੁਣ ਆਪਣੇ ਵਾਲੇ ਬੰਦੇ ਕਹਿੰਦੇ ਨੇ ਮੁੱਲ ਮੰਗ ਲਿਆ ਵੀਰੇ, ਆਪਣੇ ਵਾਲੇ ਮੰਗਣ ਜੋਗੇ ਹੋਣ ਤਾਂ ਸਹੀ, ਫੇਰ ਸਵਾਦ ਆਊ।
ਜਿਹੜਾ ਸੱਜਣਾ ਆਖੂਗਾ ਵੀ ਯਾਰ ਮੁੱਲ ਜ਼ਿਆਦਾ ਆ, ਮੇਰੇ ਆਖੇ ਤੋਂ ਕਿਰਾਇਆ ਉਹਨੂੰ ਮੈਂ ਦੇ ਦੂੰਗਾ, ਆ ਕੇ ਦੇਖ ਜਿਓ ਇੱਕ ਵਾਰ।
ਹਾਂ
ਦੇਖਣ ਦਾ ਕੋਈ ਮੁੱਲ ਨਹੀਂ ਲਾ, ਦੇਖਣ ਦੇ ਪੈਸੇ ਤਾਂ ਨਹੀਂ ਲੈਂਦੇ ਆਪਾਂ ਆ, ਦੇਖਣ ਦੇ ਪੈਸੇ ਨਹੀਂ ਬਾਈ ਕਹਿੰਦਾ ਲੈਂਦੇ, ਦੇਖ ਜਿਓ ਇੱਕ ਵਾਰੀ ਆ ਕੇ।
ਨਾ ਤੋੜ ਕੇ ਦਿਖਾਈ ਪੁੱਤ ਤੋਰੀ
ਹਾਂ, ਨੌਕਰੀ ਘੋੜੀ ਜਿੱਡੀ ਆ, ਕੋਈ ਕਹਿਣ ਵਾਲੀ ਗੱਲ ਨਹੀਂ, ਦੇਖਣ ਦਾ ਕੋਈ ਪੈਸਾ ਨਹੀਂ ਲੱਗਣਾ।
GuRi, ਜਮਾ ਜਮਾ ਠੰਡਾ ਦੁੱਧ ਵੀਹ ਕਿਲੋ ਦਊਗੀ।
ਜੇ ਤੁਹਾਨੂੰ ਸਵਾਦ ਯਾਰ ਨਾ ਆਇਆ ਦੇਖ ਕੇ, ਤੇਲ ਦੇ ਰੁਪਈਏ ਵੀ ਦੇ ਦਾਂਗੇ, ਇਹੀ ਜੀ ਗੱਲ ਨਹੀਂ।
ਜਿਹੜਾ ਮਰਜ਼ੀ ਜਾਨਵਰ ਦੇਖ ਲੈ ਵੀ ਜੇ ਕੋਈ ਬਾਈ ਦੋ ਸੌ ਕਿਲੋਮੀਟਰ ਤੋਂ ਆਉਂਦਾ ਕਿ ਐਂ ਤਾਂ ਨਹੀਂ ਕਹਿ ਸਕਦਾ ਵੀ ਜਾਨਵਰ ਮੈਨੂੰ ਦਿਖਾਏ ਕਿੱਦਾਂ ਦੇ ਨੇ।
ਹਾਂ ਉਹ ਹਾਂਜੀ
ਜੇ ਹਲੇ ਵੀ ਪਤਾ ਕੀ ਗੱਲ ਆ, ਜੇ ਬਾਈ ਮੁੱਲ ਹੀ ਨਹੀਂ ਲਾਉਣਾ ਫੇਰ ਬਾਈ ਆਪਣੇ ਸਾਰੇ ਦੀ ਗੱਲ ਨਹੀਂ।
ਨਾ ਐਡੇ ਐਡੇ ਜਾਨਵਰ ਯਾਰ ਪੈਦਾ ਕਰੇ ਨੇ ਜਿਹੜਾ ਯਾਰ, ਉਹ ਵੀ ਵਧਾਈ ਦੇ, ਉਹ ਵੀ ਵਧਾਈ ਦੇ ਪਾਤਰ ਨੇ ਬਈ ਜਿਹੜੇ ਐਡੇ ਐਡੇ ਜਾਨਵਰ ਪੈਦਾ ਕਰਦੇ ਨੇ।
ਬਾਹਰੋਂ ਕੱਢ ਕੇ ਦਿਖਾ ਦੇ ਬਾਈ। ਹਾਂ ਸਾਰੀ ਬੋਲੇ ਚੋਂ ਖਾਲੀ ਆ ਬਾਈ, ਤੀਜੇ ਦਿਨਾਂ ਚ ਖਾਲੀ ਆ ਬੋਲੇ ਚੋਂ।
ਨਾਲ ਇਹਦੇ ਕੱਟੀ ਆ, ਨਾਲ ਵੀ ਇਹਦੇ ਸੱਜਣੋਂ ਕੱਟੀ ਆ, ਗੱਡੀ ਦਾ ਤੇਲ ਵੀ ਦੇ ਦਾਂਗੇ।
ਹਾਂ ਬਾਈ
ਜੇ ਨਾ ਪਸੰਦ ਆਏ ਜਾਨਵਰ ਇੱਕ ਵਾਰੀ ਫਾਰਮ ਤੇ ਆ ਕੇ ਜ਼ਰੂਰ ਜਾਇਓ। ਸੂਆ ਦੂਜਾ, ਦੰਦਾਂ 'ਚ ਛੇ ਦੰਦ, ਇੱਥੋਂ ਲੰਬਾਈ ਲੰਬੂਈ ਦਿਖਾ ਗੱਗੀ ਓਏ। ਕੱਦ ਵਿੱਡ ਵੀ ਫੁੱਲ ਆ ਤੇ ਲੰਬਾਈ ਲੰਬੂਈ ਵੀ ਫੁੱਲ ਆ, ਛੋਟੇ ਹਾਥੀ ਚੜਦੀ ਨਹੀਂ ਇਹ।
ਨਾ ਪਿਕਅਪ ਚ ਜਾਓ।
ਗੱਡੀ ਵੱਡੀ ਲੈ ਕੇ ਆ ਜਾਓ ਜਿਹੜੇ ਸੱਜਣ ਦੇ ਫਿੱਟ ਆ ਗਈ। ਅਗਲੇ ਬੰਨੇ ਲਿਆ ਗੱਗੀ, ਉਰਲੇ ਪਾਸਿਓਂ ਲੇਵਾ ਦਿਖਾ ਦੇ।
ਖੜਾ ਹੱਥ ਧਰ ਉੱਪਰ, ਤੇਰਾ ਪਤਾ ਲੱਗ ਜੂ ਕਿੱਡੀ ਕਾ।
ਉਹ ਲੱਗ ਗਿਆ ਪਤਾ, ਕੱਦ ਫੁੱਲ ਵੱਡਾ ਕੱਦ ਆ ਇਹਦਾ। ਆ ਜਾ ਉਰਲੇ ਉਰਲੇ ਪਾਸੇ ਲਿਆ, ਅਗਲੇ ਬੰਨਿਓਂ ਦਿਖਾ ਦੇ ਲੇਵਾ ਲੂਵਾ, ਸੈੱਟ ਖੜੀ ਆ ਹੁਣ ਪੂਰੀ। ਆ ਇੱਥੋਂ ਦਿਖਾ ਦੇ ਲੇਵਾ ਲੂਵਾ, ਥਣ ਥਣੌਟਾ। ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ ਬਾਈ?
ਲੈ ਤਾਂ ਪਰਸੋਂ ਸੂਈ ਆ ਬਾਈ। ਆਹ ਦੇਖ ਬੱਚਾ ਦੇਖ, ਨਾੜੂਆ ਦੇਖ, ਜਮਾ ਕੱਚਾ ਨਾੜੂਆ ਦੇਖ।
ਹੁਣ ਕਿੰਨੀ ਕੁ ਬੌਲੀ ਆ? ਕੱਟੀ ਕੱਟੀ ਵੀ ਇਹਦੀ ਕਾਪੀ ਲੱਗਦੀ ਆ ਨਾ, ਇਹਦੇ ਵਾਂਗੂ ਬਣਾਊ ਰੂਟ ਪਾਟ।
ਹਾਂ ਖਾਲੀ ਕਰ ਰਹੀ, ਖਾਲੀ ਕਰੀਏ ਜਮਾ ਖਾਲੀ ਹੁੰਦੀ ਬਾਰਾਂ ਕਿਲੋ ਸਟਾਰਟ ਆ, ਪਰਸੋਂ ਹੀ ਸੂਈ ਵੀਹ ਕਿਲੋ ਨੈਟ।
ਕਿੰਨਾ ਪਾ ਦੂਗੀ ਇਹ? ਹਾਂ, ਬਾਡੀ ਬੂਡੀ ਆ ਜਿਹੜੇ ਹਿਸਾਬ ਨਾਲ।
ਇਹ ਬਰੀਡ ਆ ਬਾਈ, ਦੂਜੀ ਥੋੜਾ। ਇਧਰ ਗੁੱਠਾ ਗੱਠਾ ਦੇਖ ਅੱਗੋਂ ਕਿੱਦਾਂ ਦੀਆਂ ਨੇ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਦੋ ਦਸ ਲੈਣਾ ਬਾਈ ਮੁੱਲ, ਜਿੰਨਾ ਮਰਜ਼ੀ ਕਰਾ।
ਦੋ ਲੱਖ ਦਸ ਹਜ਼ਾਰ ਦਾ ਮਿਲੂਗਾ ਇਹ ਨਗੀਨਾ।
ਚੱਲ ਪੁੱਤ।
ਇਹਦਾ ਸੂਆ ਕਿਹੜਾ?
ਇਹ ਬਾਈ ਸਵੇਰੇ ਸੂਈ ਆਪਣੇ ਕੋਲੇ, ਮੰਨ ਕੇ ਤਿੰਨ ਤਿੰਨ ਕਿਲੋ ਬੋਲਾ ਕੱਢਿਆ ਸੀ।
ਅੱਛਾ, ਵੀ ਜ਼ਿਆਦਾਤਰ ਆਪਾਂ ਵੀ ਗੱਬ,
ਤਾਜ਼ੀਆਂ ਮਈਆਂ ਮਿਲਣਗੀਆਂ ਆਪਣੇ ਕੋਲੇ, ਇਹ ਨਹੀਂ ਬਾਈ ਪੰਦਰਾਂ ਦਿਨਾਂ ਦਾ ਸੂਆ ਵੀ ਨਹੀਂ ਮਿਲੂ ਆਪਣੇ ਕੋਲੇ, ਕਿਉਂ ਜਦੋਂ ਅਗਲਾ ਪੈਸੇ ਲਾਉਂਦਾ ਬਾਈ।
ਠੀਕ ਆ ਗੱਲ।
ਇਹਨੇ GuRi ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਹੈ ਝੋਟੀ ਨੇ।
ਸੂਆ ਦੂਜਾ ਦਾ
ਦੂਜਾ ਸੂਆ ਸਵੇਰੇ ਸੂਈ ਆ ਇਹ। ਕੀ ਬੱਚੇ ਦੇ ਮਗਰ ਮੇਲ ਆ ਬਾਈ,
ਇਹ ਸੂਈ ਆ ਸੱਜਣੋ ਸਵੇਰੇ। ਉਹ ਥਣ ਥੁਣ ਬੜਾ ਚੰਗਾ ਲੱਗਿਆ, ਥਣ ਥੁਣ ਦਿਖਾ ਦੇ ਗੱਗੀ ਨੇੜੇ ਲਾ ਕੇ ਇਹਦਾ, ਇੱਥੇ ਤੋਂ ਦਿਖਾ ਦੇ, ਥਣ ਥਣੋਟ ਦਿਖਾ ਦੇ, ਲੇਵਾ ਲੂਵਾ ਦਿਖਾ ਦੇ।
ਸਾਰਾ ਕੁਝ ਹੀ ਚੰਗਾ GuRi ਹੈ। ਕੱਟੀ ਕੱਟੀ
ਤੇ ਨਾਲ ਵੀ ਇਹਦੇ ਜੇ ਗੱਲ ਕਰ ਲਈਏ ਕੱਟੀ ਆ ਗਈ।
ਹਾਂ, ਬਹੁਤ ਬਰੀਕ ਚਮੜੀ ਦੀ ਆ, ਬਰੀਕ ਨਸਲ ਦੀ ਆ ਪੂਰੀ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ GuRi ਦੇਣ ਲੈਣ ਇੱਕ ਲੱਖ ਤੇ ਬਿਆਲੀ ਹਜ਼ਾਰ ਰੁਪਇਆ ਬਾਈ, ਮੁੱਲ ਨਹੀਂ ਮੰਗਦੇ ਹੈਗੇ।
ਇਹ ਦੇ ਦਾਂਗੇ ਇੱਕ ਬਿਆਲੀ ਦੀ।
ਦੇਖ ਪਤਾ ਕੀ ਆ ਚੀਜ਼ ਦੇਖ
ਆ ਕੱਦ ਵਿੱਡ ਵੀ ਫੁੱਲ ਵੱਡਾ ਤੇ ਨਾਲ ਵੀ ਕੱਟੀ ਆ ਤੇ ਕੁਆਲਿਟੀ ਵੀ ਚੰਗੀ ਆ।
ਬਰੀਕ ਵੀ ਚੱਲ ਪੁੱਤ ਉੱਠ ਪੁੱਤ ਉੱਠ।
ਇਹ ਵੀ ਤਾਜੀ ਸੂਈ ਆ।
ਹਾਂ ਬਾਈ, ਇਹਦਾ ਬਾਈ ਖਾਲੀ ਹੁੰਦੀ ਤਾਂ ਹੁਣ ਚੌਦਾਂ ਕਿਲੋ ਬੋਲਾ ਰੈਡੀ ਆ। ਇਹ ਵੀ ਪ੍ਰਮਾਤਮਾ ਨੇ ਸੁੱਖ ਰੱਖੀ ਹੈ, ਲੈਬ ਚੋਂ ਆਉਣ ਵਾਲੀਆਂ ਮਈਆਂ ਨੇ ਸਾਰੀਆਂ।
ਚੌਦਾਂ ਕਿਲੋ ਰੈਡੀ ਦਾ। ਸੂਆ ਕਿਹੜਾ ਇਹਦਾ?
ਇਹ ਸੂਆ ਦੂਜਾ, ਤੋਰੀ ਪੁੱਤ।
ਹਾਂ, ਇੱਥੇ ਤੋਂ ਪੂਰੀ ਦਿਖਾ ਦਿਆ ਕਰ ਗੱਗੀ, ਪਛਾਣ ਨੂੰ ਹੋ ਕੇ ਮਾੜੀ ਜੀ। ਬਾਡੀ ਬੂਡੀ ਸਾਰੀ ਆਉਂਦੀ ਨਹੀਂ ਤੇਰੇ ਕੈਮਰੇ 'ਚ, ਤੂੰ ਨੇੜੇ ਆ ਜਾ ਨਾ ਜਿਆਦੇ।
ਬਾਲੀ ਵੱਡੀ ਆ ਬਾਈ, ਇਹ ਪਿੱਕਅਪ ਪਹੁੰਚਾਉਣ ਵਾਲੀਆਂ ਝੋਟੀਆਂ ਨਹੀਂ ਹੈਗੀਆਂ ਦੋਨੇ।
ਛੋਟਾ ਹਾਥੀ ਨਾ ਲੈ ਕੇ ਆ ਜਾਓ ਕਿਤੇ ਸੱਜਣ ਕੋਈ।
ਹਾਂ ਚੱਲ ਪੁੱਤ, ਚੱਲ ਪੁੱਤ, ਚੱਲ ਚੱਲ ਪੁੱਤ ਚੱਲ।
ਤੋਰਦੇ ਤੋਰਦੇ ਇਹਨੂੰ। ਸੂਆ ਕਿਹੜਾ ਇਹਦਾ ਬਾਈ?
ਦੂਜਾ ਸੂਆ ਬਾਈ।
ਦੂਜਾ ਸੂਆ ਤੇ ਬਾਡੀ ਬੂਡੀ ਤਾਂ ਉੱਤੋਂ ਉਹੀ ਸਿਸਟਮ ਆ ਵੀ ਦਮਾਨ ਬੈੱਡ ਜਿੰਨੀ ਚੌੜੀ ਆ, ਬਾਹਲਾ ਭੈੜਾ ਜੰਗਾੜਾ ਯਾਰ।
ਨਹੀਂ, ਏਦਾਂ ਦੇ ਜਾਨਵਰ ਵੀਰੇ ਮੱਥੇ ਵੀ ਲਾਉਣੇ ਔਖੇ ਆ।
ਇਹ ਤਾਂ ਮੇਰਾ ਖਿਆਲ ਆ ਹੋਊਗੀ ਉੱਤੋਂ ਤਿੰਨ ਫੁੱਟ ਦੇ ਆਸ-ਪਾਸ।
ਬਾਲੀ ਚੌੜੀ ਚਾਪਟੀ ਆ ਬਾਈ। ਹੁਣ ਤੂੰ ਐਂ ਦੇਖ ਵੀ ਚੌਥੇ ਡੰਗ ਚੌਦਾਂ ਕਿਲੋ ਬੋਲੀ ਕਹਿਣ ਦੀਆਂ ਗੱਲਾਂ ਹੁੰਦੀਆਂ, ਖਾਲੀ ਹੁੰਦੀ ਥੱਲੇ ਚੌਦਾਂ ਕਿਲੋ ਬੋਲਾ।
ਐਡੇ ਐਡੇ ਜਾਨਵਰ ਜੇ ਆਪਾਂ ਗੱਲ ਕਰ ਲਈਏ ਯਾਰ ਮੁਸ਼ਕਲ ਘੜੀਆਂ।
ਆਪਾਂ ਅਗਲਾ ਕਹਿ ਦਿੰਦਾ ਹਰੇਕ ਵੀ ਮੇਰੇ ਕੋਲੇ ਮਈਆਂ ਨੇ, ਪਰ ਐ ਬਾਈ ਜਿਹਨੇ ਦਿਲਦਾਰ ਹੋ ਕੇ ਮੁੱਲ ਲਾਉਣਾ ਜਾਨਵਰ ਇੱਥੇ ਆ ਕੇ ਲੈ ਜੇ, ਐਂ ਥੋੜੀ ਆ ਵੀ ਆਪਣੇ ਜਾਨਵਰ ਦਾ ਕੋਈ ਉਹ ਆਊਗਾ। ਜਿਹਨੇ ਹੁਣ ਸਾਹਮਣੇ ਨਹੀਂ ਭਰਾਵਾ, ਉਹ ਚਾਹੇ ਦਸ ਕਿਲੋ ਲੈ ਲੇ।
ਮੇਰੇ ਤਜਰਬੇ ਦੇ ਹਿਸਾਬ ਨਾਲ ਯਾਰ ਮੈਨੂੰ ਸਾਲ ਸਵਾ ਸਾਲ ਹੋ ਗਿਆ ਵੀਡੀਓ ਬਣਾਉਂਦੇ ਨੂੰ, ਤਕਰੀਬਨ ਮੈਂ ਐਡੇ ਐਡੇ ਜਾਨਵਰ ਤਿੰਨ ਚਾਰ ਕ ਦੇਖੇ ਹੋਣੇ ਸਾਲ ਸਵਾ ਸਾਲ ਚ। ਇਹ ਉਹਨਾਂ ਸਾਰੀਆਂ ਤੋਂ ਮੈਨੂੰ ਬੈਸਟ ਲੱਗੀ, ਕਿਉਂਕਿ ਜਿਹੜੀ ਇਹਦੀ ਆਹ ਚੜਾਈ ਆ ਨਾ, ਆਹ ਚੜਾਈ ਵਾਲੀ
ਆ ਦੇਖੀ, ਕਹਿ ਇੱਕ ਮਿੰਟ, ਕਹਿ ਨਹੀਂ, ਇੱਕ ਮਿੰਟ, ਆਹ ਚੀਜ਼ ਅਗਲਾ ਕਹਿੰਦਾ ਹੁੰਦਾ, ਦੇਖ ਕਹਿੰਦਾ ਹੁੰਦਾ ਨਾ ਪੂਰੀ ਬਾਹੀ ਆਉਂਦੀ ਆ।
ਪੂਰੀ ਇਹ ਆ ਜਮਾ ਪੂਰੀ ਬਾਹੀ ਆ।
ਹੁਣ ਇਹ ਤੂੰ ਦੇਖ ਲੈ ਕਿੰਨੀ ਹੋ ਗਈ।
ਨਾਰਮਲ ਮੈਸਾਂ ਨਾਲੋਂ ਤਾਂ ਜਿੰਨਾ ਉਹਨਾਂ ਦੀ ਉਰੋਂ ਚੜਾਈ ਹੁੰਦੀ ਆ, ਉਨੀ ਤਾਂ ਆਹ ਚੀਜ਼ਾਂ ਦੀ ਚੜਾਈ ਆ।
ਆਹ ਚੀਜ਼ਾਂ ਵੀ ਦੇਖ ਬਾਈ, ਕਹਿਣ ਦੀਆਂ ਗੱਲਾਂ ਨਹੀਂ, ਏਡੇ ਏਡੇ ਜਾਨਵਰ ਪੈਦਾ ਕਰਨੇ ਕਿਹੜਾ ਸੌਖੇ ਆ।
ਜਾਨਵਰ ਵਾਕਈ ਯਾਰ ਇੱਕ ਵਾਰੀ ਦੇਖਣ ਵਾਲਾ ਸਿਸਟਮ ਹੀ ਆ, ਪ੍ਰਦਰਸ਼ਨੀ ਵਾਲਾ ਸਿਸਟਮ ਆ।
ਮੁੱਲ ਵੀ ਨਹੀਂ ਹੈਗੇ ਹੁਣ ਏਦਾਂ ਦਾ ਜਾਨਵਰ ਹਰਿਆਣੇ ਜਾਂਦੇ ਲੋਕ ਚਾਰ ਚਾਰ ਲੱਖ ਮੰਗਦੇ ਬਾਈ, ਆਪਾਂ ਚਾਰ ਚਾਰ ਲੱਖ ਨਹੀਂ ਮੰਗਦੇ, ਇਹ ਝੋਟੀ ਦੋ ਲੱਖ ਤੇ ਵੀਹ ਹਜ਼ਾਰ ਦੀ ਦੇ ਦਾਂਗੇ।
ਇਹ ਦੇ ਦਾਂਗੇ ਦੋ ਵੀਹ ਦੀ।
ਹਾਂ
ਇਹਦਾ ਜੰਗਾੜ ਤਾਂ ਬਾਹਲਾ ਭੈੜਾ ਯਾਰ, ਦੁੱਧ ਵੀ ਚੰਗਾ ਪਾ ਦੇਣਾ ਇਹਨੇ ਬਾਡੀ ਬੂਡੀ ਦੇ ਹਿਸਾਬ ਨਾਲ।
ਨਹੀਂ ਚੰਗੇ ਜਾਨਵਰ ਹੀ ਚੰਗੇ ਬਾਈ ਸਾਰੇ। ਨਿਗਾਹ ਦੇਖੀ, ਇਹਦੀ ਨਿਗਾਹ ਮਾਰ, ਇਹਦੀ ਨਿਗਾਹ ਮਾਰ, ਇਹਦੀ ਨਿਗਾਹ ਮਾਰ, ਟੌਪ ਤੋਂ ਟੌਪ ਦਾ ਜਾਨਵਰ ਆ ਇਹ, ਦੁੱਧ ਦਾ ਰੱਬ ਦਾ ਨਾਮ ਬਾਈ ਯਾਰ।
ਜੀ ਕਰੀ ਜਾਊਗਾ ਵੀ ਇਹ ਵੀ ਲੈ ਲਈਏ, ਇਹ ਵੀ ਲੈ ਲਈਏ।
ਹਾਂ
ਇਹ ਦੋ ਲੱਖ ਤੇ ਵੀਹ ਹਜ਼ਾਰ ਦੀ।
ਹਾਂ ਬਾਈ, ਆਹ ਕੱਟੀ ਪਲੂਣ ਆ ਬਾਈ। ਹੁਣ ਆਹ ਕੱਟੀ ਦਾ ਦੇਖ, ਆਹ ਕੱਟੀ ਬੇਮੁੱਲੀ ਆ। ਆ ਜਾ ਸਰਪੰਚ
ਉਰਾਂ ਲਿਆ ਗੱਗੀ ਓਏ, ਆਰਡਰ ਉਡਰ ਇਹਦਾ ਵੀ ਬਹੁਤ ਚੌੜਾ ਯਾਰ।
ਦੇਖ, ਪਹਿਲਣ ਕੱਟੀ ਖਾਲੀ ਹੁੰਦੀ ਦਾ ਗਿਆਰਾਂ ਤੋਂ ਬਾਰਾਂ ਕਿਲੋ ਹੁਣ ਬੋਲਾ ਰੈਡੀ ਆ।
ਕਿੰਨੇ ਦਿਨਾਂ ਚ ਲੱਭ ਕੇ ਲਿਆਉਂਦੇ ਆਪਾਂ ਉਧਰ ਜਦੋਂ ਜਾਂਦੇ ਆ?
ਆਪਾਂ ਦੋ ਦਿਨਾਂ ਚ ਚੱਕ ਦੇਣਾ ਕੰਮ, ਦੋ ਦਿਨਾਂ ਚ।
ਹੈ ਪਛਾਣ ਖਾਸੀ ਹੋ ਰਹੀ ਆ ਨਾ।
ਪਛਾਣ ਹੋਰ ਆ ਬਾਈ, ਅਗਲੇ ਨੂੰ ਪਤਾ ਵੀ ਮੁੱਲ ਲਾ ਕੇ ਲੈਣੀ ਇਹਨਾਂ ਨੇ। ਆਪਾਂ ਕਿਹੜਾ ਐ ਬਾਈ, ਇੱਕ ਚੱਕਰ ਹੋਰ ਆ, ਆਪਾਂ ਕਿਹੜਾ ਆਪਾਂ ਹੁਣ ਜਾਇਜ਼ ਰੇਟ ਮੰਗ ਲੈਂਦੇ ਆ ਬਾਈ।
ਹਾਂ ਤੇ ਆ ਰਿਹਾ ਗੱਗੀ, ਉਰੋਂ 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 ਨਹੀਂ ਚੁੰਡੀ ਭਰੀ ਨਹੀਂ ਜਾਂਦੀ। ਮੈਂ ਇਸ ਦਾ ਚਮੜੀ ਚੁਮੜੀ ਦਿਖਾ ਦੇ ਉਰੋਂ, ਪਤਲੀ ਚਮੜੀ ਆ।
ਉੱਥੇ ਹੁਣ ਜਿਵੇਂ ਆਹ ਝੋਟੇ ਦਾ ਤਿੰਨ ਵੀਹ ਮੰਗ ਲਿਆ ਸਾਥੋਂ ਅਗਲੇ ਨੇ, ਕਿੰਨਾ ਕੁ ਤੋੜ ਲੇਗਾ?
ਮੈਂ ਤਾਂ ਮੈਨੂੰ ਤਾਂ ਲੱਗਿਆ ਕਿਤੇ ਪੰਜ ਹੀ ਨਾ ਮੰਗ ਲਿਆ ਹੋਵੇ ਇਹਦਾ ਭੈੜਾ ਜਗਾੜ।
ਨਹੀਂ ਆਪਾਂ ਨਹੀਂ ਮੰਗਦੇ ਬਾਈ, ਆਪਾਂ ਦੇਣ ਲੈਣ ਵਾਲੇ ਕੰਮ। ਹੁਣ ਆਹ ਕੱਟੀ ਆ, ਇਹੋ ਜਿਹੀ ਕੱਟੀ ਜੇ ਕੋਈ ਲੈ ਕੇ ਜਾਂਦਾ ਬਾਈ ਕੀ ਮਾੜੀ, ਇਹ ਕੱਟੀ ਬਸ ਸਵਾ ਲੱਖ ਦੀ ਦੇ ਦਾਂਗੇ, ਚਾਹੇ ਪੂਰਾ ਹਰਿਆਣਾ ਘੁੰਮ ਲੈ।
ਪੂਰੇ ਸਵਾ ਦੀ।
ਇਹੋ ਜਿਹੇ ਜਿਹੜੇ ਜਾਨਵਰ ਆਪਾਂ ਦਿਖਾਉਣੇ ਆ।
ਸੂਆ ਪਹਿਲਾਂ ਇਹਦਾ।
ਹਾਂ ਪਹਿਲਣ ਦੇਖ ਦੇਖ ਆਹ ਚੀਜ਼ ਦੇਖ ਗੁਰੀ, ਦੇਖ ਤੋੜ ਕੇ ਦਿਖਾ ਮੜੀ ਇਹਨੂੰ।
ਤੇ ਮੇਨ ਗੱਲ ਆ ਯਾਰ, ਸਭ ਤੋਂ ਇਹਨਾਂ ਦਾ ਸੁਭਾਅ ਬੜਾ ਠੰਡਾ ਨਾ। ਇੱਥੋਂ ਦਿਖਾ ਦੇ ਗੱਗੀ ਸਿੰਘ ਲਾ ਕੇ ਨੇੜੇ। ਅਤੇ ਮੇਨ ਗੱਲ ਆ ਯਾਰ, ਇਹਦਾ ਸੁਭਾਅ ਵੀ ਬੜਾ ਠੰਡਾ ਤੇ ਦੁੱਧ ਦੀ ਐਵਰੇਜ ਵੀ ਆਪਣੇ ਵਾਲੀ ਨਾਲੋਂ ਦੁੱਗਣੀ ਚੱਲਦੀ।
ਹਾਂ ਦੁੱਧ ਬਾਈ ਯਾਰ ਦੇਖ, ਜੇ ਤਾਂ ਹਨਾ ਹੁਣ ਕਿਸੇ ਨੇ ਸਾਂਭਣੀਆਂ ਨਹੀਂ ਗੁਰੀ, ਉਹਦੇ ਵਿੱਚ ਤਾਂ ਨਾ ਤਾਂ ਕੋਈ ਵਪਾਰੀ ਵੜਿਆ।
ਹਾਂਜੀ ਹਾਂਜੀ
ਹੁਣ ਆਪਾਂ ਮਈਆਂ ਦਿਖਾ ਦੇ ਜਿਹੜੀਆਂ ਵੀਹ ਕਿਲੋ ਵਾਲੇ ਤਿੰਨ ਤਿੰਨ ਕੁ ਜਾਨਵਰ ਆਪਣੇ ਕੋਲੇ ਚਾਰ, ਉਹ ਆਪਾਂ ਚਾਰ ਵੀ ਚੌਦਾਂ ਪੰਦਰਾਂ ਕਿਲੋ ਦੁੱਧ ਜਿਹੜੀ ਮੈਂ ਦਿੰਦੀ ਆਪਣੇ ਵਾਲੀ, ਮੈਂ ਤਾਂ ਅੱਠ ਕਿਲੋ ਦੇ ਦਮ ਤੋੜ ਦਿੰਦੀ ਆ। ਇਹ ਮਈਆਂ ਸੂੰਦੀਆਂ ਮੰਨ ਲਾ ਹੁਣ ਖਾਲੀ ਹੁੰਦੀਆਂ ਬਾਰਾਂ ਬਾਰਾਂ ਕਿਲੋ ਤੋਂ ਸਟਾਰਟ ਨੇ ਹੈ।
ਅੱਛਾ ਜੀ।
ਹੁਣ ਆਪਣੇ ਵਾਲੀ ਸੱਤ ਕਿਲੋ ਅੱਠ ਕਿਲੋ ਸਾਰੇ ਸੂਏ ਚ ਦਿੰਦੀ ਆ ਬਾਈ ਯਾਰ, ਫਰਕ ਨਹੀਂ। ਹੁਣ ਆਪਣੇ ਵਾਲੇ ਬੰਦੇ ਵਿੱਚ ਆਪਣੀਆਂ ਮਈਆਂ ਨਾਲ ਮਿਲਾਨੇ ਫਲਾਨਾ ਤਾਂ ਲੱਖ ਮੰਗਦਾਗਾ।
ਨਹੀਂ ਨਹੀਂ, ਦੇਸੀ ਨੂੰ ਖੁਰਾਕ ਜਿੰਨੀ ਮਰਜ਼ੀ ਜ਼ਿਆਦਾ ਪਾਈ ਜਾ, ਦੁੱਧ ਤਾਂ ਬਰੀਡ ਨਹੀਂ ਦੇਣਾ।
ਹਾਂ, ਬਰੀਡ ਹੁਣ ਨਸਲ ਆ। ਹੁਣ ਕੱਟੀ ਦਾ ਲੇਵਾ ਦੇਖ ਲੈ, ਜਿਹੜੇ ਨੇ ਹੁਣ ਐਤਕੀ ਰੱਖ ਲਈ ਗਾਹਾਂ ਨੂੰ ਬੇਮੁੱਲੀ ਕੱਟੀ ਬਣੂ। ਦੇਖੀ ਜਗਾੜ ਕਿੱਡਾ ਚੌੜਾ ਇਹਦੇ ਥੱਲੇ ਕਰਮ ਵਾਲੀ ਦੇ, ਥੱਲੋਂ ਵੇਖ ਲੇਵੇ ਦੀ ਕੁਆਲਿਟੀ।
ਜਿੰਨੀ ਉੱਤੋਂ ਚੌੜੀ ਆ ਚੌੜੀ ਆ ਆਪ ਇਹ ਨਾ ਓਨਾ ਕੀ ਚੌੜਾ ਸੱਜਣੋ ਇਹਦਾ ਲੇਵਾ।
ਲੈ ਦੇਖ, ਜਿਹੜਾ ਇਹਦਾ ਮੁੱਲ ਆ, ਇਹ ਮੁੱਲ ਬਾਈ ਕੋਈ ਵੀ ਨਹੀਂ ਮੰਗਦਾ, ਪੱਚੀ ਹਜ਼ਾਰ ਰੁਪਏ ਬਾਈ।
ਇੱਕ ਲੱਖ ਤੇ ਪੱਚੀ ਅੱਜ ਆਫਰ ਹੀ ਨੇ ਤੁਹਾਡੇ ਵਾਸਤੇ, ਇੱਕ ਲੱਖ ਤੇ ਪੱਚੀ ਹਜ਼ਾਰ ਦੀ ਮਿਲੂ ਇਹ ਝੋਟੀ। ਪਹਿਲਾਂ ਤੁਸੀਂ ਨਾ ਚਾਹੇ ਟਰਾਈ ਮਾਰਿਓ, ਬਾਈ ਕਹਿੰਦਾ ਜਾ ਕੇ ਜਿੱਥੇ ਵੀ ਟਰਾਈ ਕਰਕੇ ਆਉਣੀ ਆ ਫੇਰ ਉਰੇ ਆ ਜਿਓ, ਤੇ ਬਾਕੀ ਇਹਦੇ ਨਾਲ ਦੀ ਚੀਜ਼ ਲਿਆ ਕੇ ਦੇ ਦਿਓ ਮੈਨੂੰ ਇੱਕ ਲੱਖ ਤੇ ਪੱਚੀ ਹਜ਼ਾਰ ਦੀ।
ਇੱਥੋਂ ਦੇਖ। ਹਾਂ
ਇਹ ਵੀ ਚੈਲੰਜ ਵਾਲੀ ਗੱਲ ਹੀ ਇੱਕ।
ਹਾਂ,
ਤੇ ਹੁਣ ਆ ਜਾ ਗੱਗੀ ਗਾਵਾਂ ਵਾਲੇ ਡਿਪਾਰਟਮੈਂਟ ਚ ਲਿਆ ਓਏ, ਹੁਣ ਗਾਵਾਂ ਵਾਲੇ ਡਿਪਾਰਟਮੈਂਟ ਚ ਲਿਆ, ਹੁਣ ਗਾਵਾਂ ਦਿਖਾਵਾਂਗੇ ਆਪਾਂ ਤੁਹਾਨੂੰ।
ਚੱਲ ਪੁੱਤ, ਚੱਲ ਪੁੱਤ। ਇਹ ਬੈਡ ਵੀਰੇ ਸੇਲ ਹੋ ਗਈ।
ਇਹ ਸੇਲ ਹੋ ਗਈ।
ਹਾਂ, ਆ ਜਰਸੀ ਤੋਰ ਬਾਈ।
ਆ ਜਰਸੀ ਤੋਰ, ਜਰਸੀ ਦੀ ਮੰਗ ਤਾਂ ਨਾ ਆਪਣੇ ਚੈਨਲ ਤੇ ਬੜੀ ਜ਼ਿਆਦਾ ਰਹਿੰਦੀ ਅੱਜ ਕੱਲ, ਜਰਸੀਆਂ ਪੂਰੀਆਂ ਨਹੀਂ ਹੋ ਰਹੀਆਂ।
ਜਰਸੀ ਬਾਈ ਆਪਾਂ ਰੋਜ਼ ਪ੍ਰਮਾਤਮਾ ਦੇ ਹੁਕਮ ਨਾਲ ਦੋ ਚਾਰ ਵੇਚ ਹੀ ਦਿੰਨੇ ਆ।
ਅੱਛਾ, ਕਿਸੇ ਸੱਜਣ ਦੇ ਘਰੋਂ ਆਈ ਲੱਗਦੀ ਹੈ ਰੱਸੀਆਂ ਦੇ ਹਿਸਾਬ ਨਾਲ ਨਾ।
ਇਹਨੇ ਬਾਈ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਹੋਇਆ। ਹਾਂ, ਘਰੀ ਆਈ ਵੀਰੇ, ਹਾਂ ਹਾਂ ਘਰੀ ਲਈ। ਤੇ ਦੂਜਾ ਸੂਆ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਹੋਇਆਗਾ।
ਹੁਣ ਸੂਈ ਹੋਈ ਆ ਕਿ ਗੱਭਣ?
ਨਾ ਗੱਭਣਾ ਬਾਈ ਹਲੇ ਹਫਤਾ ਲੈ ਜੂ ਬਾਈ।
ਕਿੰਨੇ ਕੁ ਦਿਨ ਕੱਢੂ? ਇੱਕ ਹਫਤਾ।
ਹਾਂ ਬਾਈ, ਨਾ ਪੂਰੀ ਵੀਰੇ ਟੌਪ ਦੀ।
ਹਫਤੇ ਨੂੰ ਤਾਂ ਫਸ ਫਸ ਕੇ ਤੁਰਨ ਵਾਲਾ ਕੰਮ ਆ।
ਉਧਰ ਬਾਹਰ ਹੀ ਬੰਨਿਆ ਪੁੱਤ।
ਹਾਂ, ਉਧਰਲੇ ਬੰਨੀ ਬੰਨਿਆ। ਆ ਜਾ ਉਰਾਂ ਲਿਆ ਗੱਗੀ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਬਾਈ ਜਮਾ ਦੇਣਾ ਰੇਟ ਬਵੰਜਾ ਹਜ਼ਾਰ ਰੁਪਇਆ ਕੱਲੇ ਬਵੰਜਾ, ਪਰ ਲੋਕਾਂ ਵਾਂਗੂ ਮੁੱਲ ਥੋੜੀ ਕਰਨੇ ਆ।
ਕੱਲੇ ਬਵੰਜਾ ਇਹ ਮਿਲੂਗੀ ਕੁੱਲ ਬਵੰਜਾ ਦੀ। ਗਗਨ ਸਿੰਘ ਜੀ ਹੁਣ ਤੁਸੀਂ ਆ ਜਾਓ ਇੱਧਰ। ਆ ਵੀ ਜਰਸੀ ਆ ਗਈ ਹੈ ਨਾ, ਇਹ ਕਿੰਨੇ ਕੁ ਦਿਨ ਕੱਢਦੀ ਆ?
ਹਾਂ ਬਾਈ, ਬਸ ਇਹ ਨੇੜੇ ਆ ਬਾਈ।
ਕੱਢ ਦੂੰ ਮੇਰਾ ਖਿਆਲ ਪੰਜ ਕੁ ਦਿਨ ਤਾਂ।
ਹਾਂ, ਪੰਜ ਚਾਰ ਦਿਨ ਕਰ।
ਸੂਆ ਕਿਹੜਾ ਇਹਦਾ?
ਦੂਜਾ ਬਾਈ
ਸੂਆ ਦੂਜਾ। ਪਹਿਲਣ ਦਾ ਕੀ ਰਿਕਾਰਡ ਰਿਹਾ ਇਹਦਾ?
ਵੀਹ ਬਾਈ ਕਿਲੋ ਦਾ,
ਇਸ ਵਾਰੀ ਕਿੰਨਾ ਕੁ ਪਾ ਸਕਦੀ ਆ ਆਪਣੇ ਤਜਰਬੇ ਨਾਲ?
ਵੀਹ ਬਾਈ ਕਿਲੋ ਨਾਰਮਲ ਦੀ ਵੀ ਵੀਹ ਕਿਲੋ ਕਿਹੜਾ ਥੋੜਾ। ਹੁਣ ਹਾਈਟ ਵਾਲੀਆਂ ਜਾਨਵਰ ਨੇ ਬਾਈ ਇਹ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਦੇਣ ਲੈਣ ਪੈਂਹਠ ਹਜ਼ਾਰ ਰੁਪਇਆ।
ਇਹ ਦੇ ਦਾਂਗੇ ਪੈਂਹਠ ਹਜ਼ਾਰ ਦੀ।
ਹੂੰ
ਤੇ ਹੁਣ ਮਾਰਦੇ ਗੱਗੀ ਉਹ ਨਗੀਨੇ ਤੇ ਕੈਮਰਾ।
ਆਹ ਦੇਖ ਤੋਹਫਾ ਕਹਿ ਦਿੰਦਾ ਹੁਣ ਹਰੇਕ ਵੀ ਜਰਸੀ ਮੇਰੇ ਕੋਲ ਖੜੀ ਆ।
ਇਹਦਾ ਇਹਦਾ ਧੱਕੀ ਫਿਰਦੀ ਆ,
ਨਹੀਂ ਅਗਲਾ ਕਹਿ ਦਿੰਦਾ ਵੀ ਮੇਰੇ ਉਹ ਆਪਣੀ ਮੱਝ ਵਾਲਾ ਸਿਸਟਮ ਹੈ ਇਹਦਾ ਕਰਮ ਵਾਲੀ ਦਾ।
ਇਹ ਧੱਕੀ ਫਿਰਦੀ ਆ ਉਹਨੂੰ।
ਹਾਂ,
ਇਹ ਆ ਗਈ ਪਿਓਰ ਪੰਜਾਬ ਵਾਲੀ ਜਰਸੀ। ਤੇ ਲੇਵਾ ਪਛਾਣ ਨੂੰ ਵੀ ਫੁੱਲਾ ਤੇ ਅਗਲੇ ਥਣ ਤੋਂ ਜੇ ਗੱਲ ਕਰ ਲਈਏ ਫੁੱਟ ਦੇ ਏੜ ਗੇੜ ਅਗਲੇ ਅਗਲੇ ਬੰਨਿਓ ਲੇਵਾ ਅਗਲੇ ਬੰਨੇ ਵੀ ਆ, ਥਣ ਤੇ ਅਗਲੇ ਬੰਨੇ।
ਮੋੜ ਇੱਧਰ ਬਾਈ, ਹੌਲੀ ਮੋੜੀ ਪੁੱਤ, ਬਾਰੀ ਬੰਦੀ ਉਧਰ ਹੀ ਲੈ ਜਾ, ਹੌਲੀ ਹੌਲੀ ਹੌਲੀ।
ਆ ਜਾ ਉਧਰਲੇ ਪਾਸੇ ਵੀ ਖੜੀਆਂ ਨੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਇਹ ਆ ਗਈ ਪੰਜਾਬ ਵਾਲੀ ਜਰਸੀ। ਇਹ ਕਿੰਨੇ ਦਿਨ ਕੱਢੂਗੀ?
ਇਹ ਹਫਤਾ ਕੁ ਰਹਿੰਦਾ ਬਾਈ GuRi, ਬਹੁਤ ਚੰਗਾ ਜਾਨਵਰ।
ਇੱਕ ਹਫਤਾ। ਇਹਦਾ ਕੀ ਰਿਕਾਰਡ ਰਿਹਾ?
ਇਹਦਾ ਰਿਕਾਰਡ ਚੌਵੀ ਪੱਚੀ ਕਿਲੋ ਦੁੱਧ ਆ ਵੀਰੇ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਦੇਣ ਲੈਣ ਪਚਾਸੀ ਹਜ਼ਾਰ ਰੁਪਇਆ। ਗਾਂ ਵੇਖ ਵੀਰੇ, ਗਾਂ ਦੇਖਣ ਯੋਗ ਲਾਇਕ ਯੋਗ ਵੀ ਗਾਂ ਪੂਰੀ।
ਇਹ ਦੇ ਦਾਂਗੇ ਪਚਾਸੀ ਦੀ। ਹਾਂ, ਲੰਬਾਈ ਲੰਬੂਈ ਦਿਖਾ ਦਿਆ ਕਰ ਗੱਗੀ ਸਮਾਰ ਕੇ।
ਹਾਂ ਅੜ ਪੁੱਤ,
ਹੁਣ ਇੱਧਰ ਆਪਾਂ ਆ ਗਏ ਐਚ ਐਫ ਵਾਲੇ ਡਿਪਾਰਟਮੈਂਟ ਚ। ਆਹ ਤਾਂ ਮੈਨੂੰ ਪਹਿਲਾਂ ਨਹੀਂ ਲੱਗਦੀ ਆ।
ਇਹ ਪਹਿਲਣ ਗਰਲੈਂਡੋ ਆ।
ਹੈ ਗਿਰਲੈਂਡੋ।
ਗਰਲੈਂਡੋ, ਜਿਹੜੇ ਵਿੱਚ ਬਾਈ ਕਹਿੰਦੇ ਗਰਲੈਂਡੋ ਲੈਣੀ ਆ, ਉਹ ਆ ਇਹ।
ਅੱਛਾ, ਉਹਨਾਂ ਵਾਸਤੇ ਸੁਨਹਿਰੀ ਮੌਕਾ ਹੈ।
ਹਾਂ ਜੀ ਹਾਂ, ਪਹਿਲਣ ਬੱਚੀ ਆ, ਤੋਰੀ ਪੁੱਤ।
ਇਹ ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਬਾਈ ਪੰਜ ਚਾਰ ਦਿਨ ਹੀ ਕੱਢੂ ਬੱਚੀ।
ਪੰਜ ਚਾਰ ਦਿਨ ਕੱਢ ਦੂ ਹਨਾ।
ਹਾਂ, ਬਹੁਤ ਚੰਗਾ ਜਾਨਵਰ ਆ ਬਾਈ, ਫਸ ਕੇ ਬਹੁਤ।
ਤੁਰੂ ਫਸ ਫਸ ਕੇ ਜਮਾ ਨਾ ਪੰਜਾਂ ਚਾਰਾਂ ਦਿਨਾਂ ਨੂੰ ਨੇੜਿਓਂ ਫੜ ਕੇ ਤੋਰਦੀ ਹੌਲੀ।
ਔਰ ਰੇਟ ਵੀ ਬਾਈ ਆਪਣੇ ਉਹ ਨੇ, ਆਪਾਂ ਕਿਹੜਾ ਮੰਗਣ ਵਾਲੀ ਦਾ ਮੰਗਾਂਗੇ ਹੁਣ।
ਹਾਂ, ਐ ਨੂੰ ਚਲਾ ਦੇ।
ਇਹ ਬੱਚੀ ਦਾ ਮੁੱਲ ਨਹੀਂ ਫਾਲਤੂ, ਤਿਹੱਤਰ ਹਜ਼ਾਰ ਦੀ ਬੱਚੀ ਦੇ ਦਿਆਂਗੇ। ਬਾਹਰੋਂ ਬੰਦਾ ਚਾਹੇ ਇੱਕ ਦਸ ਮੰਗ ਲਏ ਇਹ ਜੀ ਦਾ।
ਇਹ ਦੇ ਦਾਂਗੇ ਆਪਾਂ ਤਿਹੱਤਰ ਹਜ਼ਾਰ ਦੀ।
ਹਾਂ, ਦੁੱਧ ਪੱਚੀ ਕਿਲੋ ਨਾਰਮਲ ਦੇ ਦੂ ਬਾਈ।
ਦੁੱਧ ਕਿੰਨਾ ਕੁ ਪਾ ਦੂ? ਹਾਂ, ਜਿਹੜੇ
ਜਾਨਵਰ ਆ ਬਾਈ, ਦੇਖ ਕਹਿਣ ਯੋਗ ਵੀ ਦੇਖ ਨਾ ਜਿੱਦਾਂ ਦਾ ਜਾਨਵਰ ਆ, ਕੋਈ ਮਤਲਬ ਹੀ ਨਹੀਂ ਬਾਈ।
ਤੇ ਗਰਮੀ ਗੁਰਮੀ ਵੀ ਚੱਲੂਗੀ ਹੈ ਨਾ।
ਧੁੱਪੇ ਖੜੀ ਆ ਦੇਖ ਹੁਣ,
ਹਾਂ, ਗਾਵਾਂ ਜਿੰਨੀਆਂ ਇੱਧਰ ਦਿਖਾਊਂਗਾ ਸਾਰੀਆਂ ਗਰਮੀ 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 ਚੱਲਣ ਵਾਲੀਆਂ ਆਈਟਮਾਂ ਨੇ ਤੇ ਖੜੀਆਂ ਵੀ ਧੁੱਪੇ ਨੇ ਬਾਹਰ।
ਸਾਰੀਆਂ ਧੁੱਪੇ ਖੜੀਆਂ, ਕੋਈ ਗਾਂ ਐ ਨਹੀਂ ਹੈਗੀ ਵੀ ਇੱਥੇ। ਹੂੰ
ਤੇ ਹੁਣ ਅਗਲੇ ਬੰਨੇ ਨੂੰ ਦਿਖਾ ਦੇ ਲੇਵਾ ਲੂਵਾ ਇਹਦਾ ਗੱਗੀ, ਤੇ ਹੁਣ ਮਾਰ ਦੇ ਦੋ ਨੰਬਰ ਵਾਲੀ ਤੇ ਉਹ ਵੀ ਕ੍ਰੋਸ ਚ ਆ ਗਈ ਹੈ ਨਾ।
ਹਟ ਪੁੱਤ। ਹਾਂ ਬਾਈ,
ਪਿਛਾਂਹ ਤੋਂ ਵੀ ਦਿਖਾ ਦੇ ਲੇਵਾ ਲੂਵਾ ਇਹਦਾ, ਕਰਾ ਦੇ ਤਸੱਲੀ। ਹਾਂ, ਹੁਣ ਮਾਰ ਦੇ ਇਹਦੇ ਤੇ।
ਇਹਨੇ ਅਠਾਈ ਉਨੱਤੀ ਕਿਲੋ ਦੁੱਧ ਦਿੱਤਾ ਬਾਈ। ਇਹ ਪਤਾ ਆਈਆਂ ਆਈਆਂ ਹੁਣ ਨੇ GuRi, ਇਹ ਨਮਾਈਆਂ ਹੋਈਆਂ ਨੇ ਵਿਚਾਰੀਆਂ, ਆਈਆਂ ਅੱਜ ਨੇ।
ਲੈਂਥ ਲੂੰਥ ਬਹੁਤ ਹੈ ਇਹਦੀ। ਮੇਕਅਪ ਨਹੀਂ ਕਰਿਆ ਇਹਨਾਂ ਦਾ।
ਨਾ ਮੇਕਅਪ ਹੋਇਆ ਨਹੀਂ ਬਾਈ।
ਆ ਮੇਕਅਪ ਨਹੀਂ ਇਹਨਾਂ ਦਾ ਕਰਿਆ ਬਾਈ ਕਹਿੰਦਾ। ਤੇ ਢਾਂਚਾ ਢੁੰਚਾ ਚੰਗਾ, ਬਾਡੀ ਬੂਡੀ ਚੰਗੀ ਆ ਗਾਵਾਂ ਦਾ।
ਤੋਰ ਪੁੱਤ।
ਤੋਰ ਦੇ ਫਟਾਫਟ, ਉੱਥੋਂ ਘੁਮਾ ਲਿਆ ਕਰ। ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ ਸੂ ਬਾਈ, ਲੋਕਲ ਹੀ ਲਈਆਂ ਹੋਈਆਂ ਬਾਈ ਆਪਣੀ ਵੀ, ਜਿੱਦਾਂ ਫਾਰਮ ਦੀ ਪਰਚੇਜ ਨਹੀਂ ਇਹ, ਤੇ ਲੋਕਲ ਬੈੜ ਆ ਗਈ ਮੰਨ ਕੇ ਐਨ ਵਧੀਆ ਕੇਅਰ ਵਾਲੇ ਬੰਦੇ ਕੋਲ ਇਹਦਾ ਤੀਹ ਕਿਲੋ ਦੁੱਧ ਨਹੀਂ, ਸਤਾਈ ਅਠਾਈ ਕਿਲੋ ਦੁੱਧ ਨਾਰਮਲ ਪੱਚੀ ਮੰਨ ਲਾ ਵੀ ਤੂੰ ਪੱਚੀ ਕਿਲੋ ਦਾ ਨੈਟ ਕੱਢੀ ਜਾਊ ਨਾ।
ਅੱਛਾ, ਪੱਚੀ ਦੇ ਦੂ ਤੇ ਗਰਮੀ ਗੁਰਮੀ ਵੀ ਨਹੀਂ ਮੰਨਦੀ ਹੈ ਨਾ।
ਗਰਮੀ ਨਹੀਂ ਮੰਨਦੇ ਬਾਈ ਨਾ, ਉਹ ਪਾਈਪਾਂ ਪਾਈਪਾਂ ਕਰਕੇ ਲਾਇਆ ਤੂੰ।
ਆ ਪੋਲਾ ਜਿਹਾ ਦੇ ਉਰੇ ਪੈਰ ਬਹਿ ਜਾਣਾ ਕਈ ਵਾਰੀ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਵੀ ਬਿਆਸੀ ਹਜ਼ਾਰ ਰੁਪਇਆ।
ਇਹ ਦੇ ਦਾਂਗੇ ਬਿਆਸੀ ਦੀ।
ਗਰਮੀ ਧੁੱਪੇ ਖੜੀਆਂ ਬਾਈ, ਕਰਕ ਦੀ ਦਿਖਾ ਦੇਗਾ ਆਪਣੀ ਵੀ, ਜਿਵੇਂ ਆਪਾਂ ਕਹਿੰਦੇ ਵੀ ਗਰਮੀ 'ਚ ਜੀ ਇਹ ਤਾਂ ਹੌਂਕਦੀ ਆ ਜੀ ਐਂ ਜੀ ਆ ਦੇਖ।
ਨਹੀਂ, ਇਹ ਕ੍ਰਾਸ ਨਹੀਂ ਹੋਊਗੀਆਂ ਗਰਮੀ 'ਚ, ਕ੍ਰਾਸ ਪਾਣ ਵਾਲੀਆਂ ਚੱਲਦੀਆਂ ਨੇ।
ਹਾਂ ਵੀਰੇ, ਬਹੁਤ ਜਾਨਵਰ ਵਧੀਆ।
ਇਹ ਇਹ ਗਾਂ ਤਿੰਨ ਨੰਬਰ ਵਾਲੀ।
ਇਹ ਬਾਈ ਬੱਚੀ ਨੇ ਪੈਂਤੀ ਛੱਤੀ ਕਿਲੋ ਦੁੱਧ ਦਿੱਤਾ, ਪੂਰੀ ਜੰਬੋ ਬੱਚੀ ਆ।
ਹਾਂ, ਇਹਦਾ ਇਹਦਾ ਆਰਡਰ ਉਹ ਮੱਝ ਵਾਂਗੂ ਬਣੂ ਜਿਹੜੀ ਆਪਾਂ ਵੱਡੀ ਮੱਝ ਦਿਖਾਈ ਆ ਨਾ।
ਆ ਵੱਡੀ ਉਹ ਵੀ ਬਾਈ ਪੂਰੀ ਵੱਡੀ ਆ।
ਬਾਡੀ ਬੁੱਢੀ ਵੀ ਉਸੇ ਨਾਲ ਦੀ ਆ ਇਹਦੀ ਤੇ ਆਰਡਰ ਵੀ ਚੰਗਾ ਬਣਾਊਗੀ। ਤੋਰ ਦੋ ਜੀ ਇਹਨੂੰ ਵੀ ਖੋਲ ਕੇ।
ਤੋਰ ਪੁੱਤ, ਪਰਾਂ ਨੂੰ ਰੱਖੀ, ਪਾਈਪ ਤੋਂ ਪਰਾਂ ਰੱਖੀ, ਜਿਹਦੇ ਪਾਈਪ ਪੱਟੇ ਹੋਏ ਨੇ।
ਸੂਆ ਕਿਹੜਾ ਇਹਦਾ?
ਦੂਜਾ ਸੂਆ ਸੂਗੀ ਬਾਈ, ਐਨ ਕੰਪੈਕਟ ਡਰਾ ਪੂਰਾ, ਫੁੱਲ ਵੱਡੀ ਆ।
ਸੂਆ ਕਿਹੜਾ ਬਾਈ ਇਹਦਾ? ਦੂਜਾ ਸੂਆ। ਦਿਨ ਦਿਨ ਕਿੰਨੇ ਕੁ ਕੱਢਦੀ ਆ?
ਹਫਤਾ ਲੈਂਦੇ ਆ ਬਾਈ।
ਇੱਕ ਹਫ਼ਤੇ ਦੀ ਕੱਚੀ।
ਹਾਂ ਬਾਈ,
ਇਹ ਫਾਰਮ ਫੂਰਮ ਵਾਲੇ ਸੱਜਣ ਦੇ ਵੀ ਕੰਮ ਦੀ ਆ ਨਾ।
ਬਾਲੀ ਚੰਗਾ ਜਾਨਵਰ ਆ ਬਾਈ। ਇਦਾਂ ਦੇ ਜਾਨਵਰ ਦਾ ਆਮ ਤੌਰ ਤੇ ਹਰੇਕ ਬੰਦਾ ਮੰਨ ਕੇ ਚੱਲ ਪਾ ਡੂਢ ਲੱਖ ਮੰਗ ਲਿਆ ਕਿਸੇ ਨੇ, ਮੰਨ ਕੇ ਕਿੰਨਾ ਮੰਗ ਲਿਆ, ਇਦਾਂ ਮੰਗਦੇ ਆ।
ਇੱਥੋਂ ਲੰਬਾਈ ਦਿਖਾ ਦਿਆ ਕਰ ਗੱਗੀ, ਇੱਥੇ ਤੋਂ ਲੰਬਾਈ ਲੰਬੂਈ ਦਿਖਾ।
ਇਹਦਾ ਜਮਾ ਜਾਇਜ਼ ਰੇਟ ਕਰੇ ਨੇ ਆਪਣੇ ਅੱਜ ਜਾਨਵਰ, ਇੱਕ ਲੱਖ ਤੇ ਸੱਤ ਹਜ਼ਾਰ ਦੀ ਵੱਛੀ ਦੇ ਦਾਂਗੇ। ਪਰ ਕੋਈ ਵੀ ਬਾਈ ਦੂਰੋਂ ਆ ਜਾਏ, ਆ ਕੇ ਕਿਸੇ ਤਰ੍ਹਾਂ ਦੀ ਕਮੀ ਕੱਢ ਦੇ, ਸਾਰਾ ਖਰਚਾ ਦੇਵਾਂਗੇ। ਏਡੀ ਵੱਡੀ ਵੱਛੀ ਬਾਈ ਰੋਜ਼ ਨਹੀਂ ਮਿਲਦੀ।
ਹੁਣ ਮਾਰਦੇ ਗੱਗੀ ਆ ਇਹਦੇ ਤੇ। ਇਹਦਾ ਸੂਆ ਵੀ ਪਹਿਲਾਂ ਲੱਗਦਾ, ਇਹ ਵੀ ਪਹਿਲਾ ਸੂਆ ਸੂੰਦੀ ਆ।
ਚੌਗੀ ਆ ਬਾਈ। ਹਾਂ ਬਾਈ ਹਾਂ, ਇਹ ਨਾ ਸੂਪੀ ਬਾਈ, ਤਾਜੀ ਸੂਈ ਆ, ਕੱਲ ਕੱਲ ਹੀ ਸੂਈ ਆ,
ਇਹ ਕਿੰਨੇ ਕੁ ਦਿਨ ਕੱਢਦੀ ਆ? ਅੱਛਾ, ਕੱਲ ਹੀ ਸੂਈ ਆ।
ਕੱਲ ਸੂਈ ਆ।
ਚਬਾਈ ਚਬੂਈ ਕਿਵੇਂ ਆ ਇਹਦੀ?
ਚਵਾਈ ਬਹੁਤ ਵਧੀਆ ਬਾਈ, ਚੌਗੀ ਬੱਚੀ ਆ, ਚਾਰ ਦੰਦ ਬੋਲੇ ਚੋਂ ਖਾਲੀ ਆ ਬਾਈ।
ਚਬਾਈ ਚੰਗੀ ਆ। ਮੂੰਹੋਂ ਚਾਰ ਦੰਦ ਆ। ਕਿੰਨੀ ਕਿੰਨਾ ਕੁ ਕੱਢਿਆ ਬੋਲਾ?
ਖਾਲੀ ਹੁੰਦੀ ਦਾ ਬਾਈ ਮੰਨ ਕੇ ਹੁਣ ਜਿਵੇਂ ਸੂਈ ਸੀ ਕੱਲ, ਖਾਲੀ ਹੁੰਦੀ ਆ ਸੋਲਾਂ ਸਤਾਰਾਂ ਕਿਲੋ ਬੋਲਾ ਤਿਆਰ ਆ।
ਅੱਛਾ,
ਮੰਨ ਕੇ ਵੀ ਨੈਟ ਦੁੱਧ ਇਹ ਬੱਚੀ ਤੀਹ ਕਿਲੋ ਦੁੱਧ ਦੇ ਦੂਗੀ ਆਰਾਮ ਨਾਲ, ਨਾਰਮਲ।
ਪੱਚੀ ਤੋਂ ਤੀਹ ਕਿਲੋ ਦੇ ਦੂਗੀ।
ਵੱਡੀ ਬਹੁਤ ਆ ਬਾਈ ਬੱਚੀ,
ਹਾਂ, ਬਾਡੀ ਬੂਡੀ ਵੀ ਚੰਗੀ, ਇਹਦਾ ਪ੍ਰਿੰਟ ਪ੍ਰਿੰਟ ਵੀ ਚੰਗਾ ਹੈ ਨਾ, ਚਮਕਦਾਰ ਆ ਥੋੜਾ, ਸਲੀਨ ਸਲੀਨ ਟਾਈਪ ਆ ਗਿਆ ਇਹਦਾ।
ਬਹੁਤ ਸੋਹਣਾ, ਸਾਰਾ ਕੁਝ ਵਧੀਆ ਬਾਈ। ਹਾਂ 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 ਬਾਈ, ਇਹਦਾ ਦੇਣ ਲੈਣ ਬਾਈ ਪਚਾਸੀ ਹਜ਼ਾਰ ਰੁਪਏ।
ਇਹਦੇ ਪੈਸੇ ਕਿੰਨੇ ਲਵਾਂਗੇ? ਇਹ ਦੇ ਦਾਂਗੇ ਪਚਾਸੀ ਦੀ।
ਹਾਂਜੀ, ਇਹ ਬਾਈ ਵੇਚੀ ਹੋਈ ਆ, ਕੱਚੀ ਵੈੜਾ, ਦੋ ਵੈੜਾ ਭੇਜਣੀਆਂ ਨੇ।
ਆਹ ਕਿਹੜੀ ਨਸਲ ਆ ਗਈ? ਅੱਛਾ, ਨਸਲ ਕਿਹੜੀ ਆਊਗੀ?
ਨਸਲ ਬਾਈ ਇਹ ਮੰਨ ਕੇ ਹੈ ਤਾਂ ਐਚ ਐਫ ਦੇ ਵਿੱਚ ਆ, ਕਲਰ ਕਾਫੀ ਕਲਰ ਜਾ ਗਿਆ।
ਕੰਨ ਕੁੰਨ ਜਰਸੀ ਵਾਲਾ ਆ ਗਿਆ, ਫੇਸ ਕੁਆਲਿਟੀ ਹੈ ਨਾ।
ਹਾਂ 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 ਹਾਂ, ਵੱਡੀ ਬੁੱਢੀ ਬਹੁਤ ਆ ਇਹ,
ਹਾਂ, ਕਈ ਸੱਜਣੇ ਨੂੰ ਜਰਸੀ ਵੀ ਕਹਿਣਗੇ।
ਪਰ ਨਾ ਹੈ ਐਚ ਐਫ ਆ ਬਾਈ। ਜਿਹੜੀ ਜਰਸੀ ਆਪਾਂ ਜਰਸੀ ਕਹਿ ਕੇ ਵੇਚਾਂਗੇ ਆਪਾਂ, ਕਿਉਂ ਤੈਨੂੰ ਪਤਾ ਆਦਤ ਆਪਣੀ, ਉਹ ਨਹੀਂ ਹੈਗਾ।
ਹੈਗੀ ਆ ਗਈ ਐਚ ਐਫ ਚ।
ਹਾਂ ਬਾਈ,
ਇਹ ਕਿੰਨੇ ਕੁ ਦੀ ਵੇਚਤੀ ਫਿਰ?
ਇਹ ਬਾਈ ਦਿੱਤੀ ਆਪਾਂ ਨੇ ਮੰਨ ਕੇ ਬਿਆਸੀ ਹਜ਼ਾਰ ਰੁਪਏ।
ਬਿਆਸੀ ਦੀ। ਕੱਢਦੀ ਆ ਮੇਰਾ ਖਿਆਲ ਆ ਪੰਦਰਾਂ ਵੀਹ ਦਿਨ, ਇੱਕ ਮਹੀਨਾ।
ਨਹੀਂ, ਮਹੀਨਾ ਰਹਿੰਦਾ ਬਾਈ ਇਹ, ਦੋ ਮਹੀਨੇ ਮਹੀਨੇ ਦੀਆਂ ਕੱਚੀਆਂ ਨੇ ਦੋ ਬੈੜਾ।
ਰਿਕਾਰਡ ਰਿਕੂਡ ਚੰਗਾ ਇਹਦਾ।
ਰਿਕਾਰਡ ਚੰਗਾ ਬਾਈ, ਤੀਹ ਦੀ ਪਲੱਸ ਵਾਲੀਆਂ ਬੈਡ ਤਾਂ ਬਾਈ ਤੈਨੂੰ ਪਤਾ ਆਪਾਂ ਸ਼ੁਰੂ ਤੋਂ ਮਾੜੀ ਕਦੇ ਲਈ ਨਹੀਂ।
ਹਾਂ ਆ ਉਹੀ ਗੱਲ ਹੈ। ਤੇ ਮਾਲ ਵੀ ਇੱਥੇ ਤੋਂ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਮਾਲ ਵੀ ਐਮਪੀ ਤੱਕ ਜਾਂਦਾ ਰਹਿੰਦਾ, ਤੇ ਟਰਾਂਸਪੋਰਟ ਦਾ ਸਿਸਟਮ ਵੀ ਕਰ ਦਿੰਦੇ ਬਾਈ ਆਪਾਂ, ਪਹੁੰਚ ਪੂੰਚ ਕਰ ਦਿੰਦੇ
ਹਾਂ ਬਾਈ, ਚਲੋ ਤਾਂ ਪੰਦਰਾਂ ਰੁਪਏ ਕਿਲੋਮੀਟਰ ਚੱਲਦਾ ਬਾਈ,
ਪੰਦਰਾਂ ਕਿਲੋਮੀਟਰ ਤੇ ਪੂਰੇ ਆਲ ਇੰਡੀਆ ਕਰ ਦਿੰਦੇ।
ਜਿੱਥੇ ਮਰਜ਼ੀ ਮੰਗਾ ਲਓ ਬਾਈ।
ਲੈ ਸੱਜਣੋ, ਪਹੁੰਚ ਵੀ ਬਾਈ ਕਹਿੰਦਾ ਆਲ ਇੰਡੀਆ ਕਰ ਦੇਣਾ, ਗਾਵਾਂ ਦੀ ਵੀ ਕਰ ਦੇਣੇ ਆ ਤੇ ਮੱਝਾਂ ਦੀ ਪਹੁੰਚ ਵੀ ਹੋ ਜਾਂਦੀ ਆ।
ਹਾਂ ਵੀਰੇ, ਹਾਂ
ਤੇ ਬਾਕੀ ਜਿਹੜੇ ਸੱਜਣ ਨੇ ਉਰੇ ਆ ਕੇ ਮੱਝਾਂ ਚੈੱਕ ਕਰਕੇ ਲਿਜਾਣੀਆਂ ਨੇ, ਗਾਵਾਂ ਨੇੜੇ ਆ ਕੇ ਦੇਖ ਕੇ ਲਿਜਾਣੀਆਂ, ਉਹ ਵੀ ਲਿਜਾ ਸਕਦੇ ਨੇ।
ਵੀਰੇ, ਆਪਾਂ ਮੇਨ ਗੱਲ ਇਹ ਕਹਿੰਦੇ ਆ ਬਾਈ ਬਾਰ-ਬਾਰ ਵੀ ਯਾਰ ਤੁਸੀਂ ਆਪਦੀ ਜਦੋਂ ਤੁਸੀਂ ਪੈਸੇ ਲਾਉਣੇ ਆ ਤਸੱਲੀ ਕਰਕੇ ਲੈ ਕੇ ਜਾਓ ਬਾਈ, ਕਿਉਂਕਿ ਸਾਹ ਵਾਲੇ ਜਾਨਵਰ ਨੇ ਭਰਾ।
ਹਾਂਜੀ
ਦੇਖੋ ਹੁਣ ਆਪਣੇ ਕੋਲੇ ਖਰਾ ਸੋਨਾ ਖੜਾ ਅੱਜ, ਠੀਕ ਆ, ਇਹਨਾਂ ਦਾ ਪਿੱਤਲ ਬਣਦੀਆਂ ਦਾ ਵੀ ਕੋਈ ਪਤਾ ਨਹੀਂ ਲੱਗਦਾ ਹੁੰਦਾ, ਠੀਕ ਆ ਨਾ ਗੱਲ।
ਠੀਕ ਹੈ, ਹਾਂਜੀ ਹਾਂਜੀ ਠੀਕ ਹੈ ਗੱਲ। ਆ ਬਾਕੀ ਜਿਹੜੇ ਸੱਜਣ ਨੂੰ ਯਾਰ ਇਹਨਾਂ ਚੋਂ ਕੋਈ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਾਓ। ਨੰਬਰ ਬੋਲ ਦਿਓ ਜੀ।
ਪਚਾਨਵੇਂ ਤਿੰਨ ਸੌ ਅੱਠ ਜੀ ਜ਼ੀਰੋ ਉੱਨੀ ਛਪੰਜਾ ਜੀ।
ਲੈ ਸੱਜਣੋ, ਮੈਨੂੰ ਕਮੈਂਟ ਕਰਕੇ ਵੀ ਦੱਸੋ ਜਾਨਵਰ ਬਾਈ ਦੇ ਕਿੱਦਾਂ ਦੇ ਲੱਗੇ। ਧੰਨਵਾਦ ਜੀ।